Radio folk and beats ਦੇ ਉੱਤੇ ਅਸੀਂ ਇੱਕ ਵਾਰ ਫਿਰ ਹਾਜ਼ਰ ਹਾਂ ਅਤੇ ਮੇਰੇ ਨਾਲ ਹਨ ਮੇਰੇ ਸਤਿਕਾਰਯੋਗ ਵੱਡੇ ਵੀਰ ਢਾਡੀ ਗੁਰਦਿਆਲ ਸਿੰਘ ਲੱਖਪੁਰ ਵਾਲੇ, ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੂੰ ਗੁਰਬਾਣੀ ਗੁਰ ਇਤਿਹਾਸ ਦੇ ਨਾਲ ਜੋੜਦੇ ਹਨ। ਔਰ ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਫਿਰ ਆਪ ਸਾਰੇ ਸਰੋਤਿਆਂ ਦੇ ਨਾਲ ਇੱਕ ਅਹਿਮ ਵਿਸ਼ਾ ਜਿਹੜਾ ਹੈ ਉਹ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਜੇ ਆਪਾਂ Sikh itihaas ਦੀ ਗੱਲ ਕਰੀਏ ਤੇ ਇਹਦੇ ਵਿੱਚ ਬਹੁਤ ਸਾਰੇ ਸੂਰਬੀਰ ਯੋਧੇ ਹੋਏ ਹਨ ਔਰ ਉਹਨਾਂ ਯੋਧਿਆਂ ਦੇ ਵਿੱਚੋਂ ਹੀ ਇੱਕ ਨਾਮ ਆਉਂਦਾ ਹੈ Sikh itihaas ਦੇ ਵਿੱਚ ਹਰੀ ਸਿੰਘ ਨਲੂਏ ਜੀ ਦਾ।
ਹਾਂਜੀ
ਉਹਨਾਂ ਦੇ ਜੀਵਨ ਸੰਬੰਧੀ ਅਤੇ ਉਹਨਾਂ ਦੇ ਜੋ ਕੌਮ ਦੇ ਵਿੱਚ ਉਹਨਾਂ ਦੀਆਂ ਸੇਵਾਵਾਂ ਹਨ, ਤੇ ਸਾਡੇ ਵੱਡੇ ਭਾਗ ਨੇ ਕਿ ਆਪ ਜੀ ਅੱਜ ਉਸ ਵਿਸ਼ੇ ਨੂੰ ਲੈ ਕੇ ਸੰਗਤਾਂ ਦੇ, ਦਰਸ਼ਕਾਂ ਦੇ, ਸਰੋਤਿਆਂ ਦੇ ਰੂਬਰੂ ਹੋ ਰਹੇ ਹੋ। ਤੇ ਮੈਂ ਸਭ ਤੋਂ ਪਹਿਲਾਂ ਆਪ ਜੀ ਨੂੰ ਪੁੱਛਣਾ ਚਾਹਾਂਗਾ ਕਿ ਆਪਾਂ ਉਹਨਾਂ ਦੇ ਜਿਹੜੇ ਜੀਵਨ ਦੀ ਗੱਲ ਕਰਨੀ ਹੈ, ਉਹਨਾਂ ਦੇ ਜਨਮ ਤੋਂ ਹੀ ਸ਼ੁਰੂਆਤ ਕਰ ਲਈਏ।
ਜੀ।
ਹਰੀ ਸਿੰਘ ਨਲੂਏ ਜੀ ਦਾ ਜਿਹੜਾ ਜਨਮ ਹੈ ਤੇ ਉਹਨਾਂ ਦੇ ਕਿੱਥੇ ਹੋਇਆ ਜੀ?
ਗਿਆਨੀ ਜੈਦੀਪ ਸਿੰਘ ਜੀ, ਸਰਦਾਰ ਹਰੀ ਸਿੰਘ ਜੀ ਨਲੂਆ ਜੀ, ਜੋ ਕਿ Sikh com ਦੇ ਇੱਕ ਮਹਾਨ ਜਰਨੈਲ, ਜਿਨ੍ਹਾਂ ਨੂੰ ਵਿਸ਼ਵ ਪੱਧਰ 'ਤੇ ਦੁਨੀਆ ਯਾਦ ਕਰਦੀ ਆ। ਗੁੱਜਰਾਂਵਾਲਾ ਵਿਖੇ ਸਰਦਾਰ ਕੁੰਮੇਦਾਨ ਸਨ ਸਰਦਾਰ ਗੁਰਦਿਆਲ ਸਿੰਘ ਜੀ ਉੱਪਲ ਅਤੇ ਸਤਿਕਾਰਯੋਗ ਮਾਤਾ ਧਰਮ ਕੌਰ ਜੀ, ਉਹਨਾਂ ਦੇ ਗ੍ਰਹਿ ਵਿਖੇ ਮਾਤਾ ਧਰਮ ਕੌਰ ਦੀ ਕੁੱਖ ਤੋਂ ਸਰਦਾਰ ਹਰੀ ਸਿੰਘ ਜੀ ਨਲੂਏ ਜੀ ਦਾ 1791 ਦੇ ਕਰੀਬ ਜੋ ਜਨਮ ਹੋਇਆ।
ਹਾਂਜੀ, 1700।
ਅਤੇ ਇਤਿਹਾਸ ਦੱਸਦਾ ਵੀ ਉਹਨਾਂ ਦੀ ਅਜੇ ਆਯੂ 8-10 ਸਾਲ ਦੀ ਸੀਗੀ, ਉਹਦੇ ਪਿਤਾ ਜੀ ਜਿਹੜੇ ਉਹ ਅਕਾਲ ਚਲਾਣਾ ਕਰ ਗਏ। ਅਤੇ ਫਿਰ ਸਰਦਾਰ ਹਰੀ ਸਿੰਘ ਜੀ ਨਲੂਆ ਜਿਹੜੇ ਜਵਾਨ ਹੁੰਦੇ ਆ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਜੋ ਜਿਨ੍ਹਾਂ 'ਤੇ ਆਪਾਂ ਮਾਣ ਕਰ ਸਕਦੇ ਹਾਂ, ਫਖਰ ਕਰਦੀ ਆ ਕੌਮ, ਕਿਉਂਕਿ 18ਵੀਂ ਸਦੀ ਦੇ ਵਿੱਚ ਬਹੁਤ ਜੰਗਾਂ ਯੁੱਧਾਂ, ਬਹੁਤ ਮਹਾਨ ਕੁਰਬਾਨੀਆਂ ਕਰਕੇ ਜਿਹੜਾ Sikh ਰਾਜ ਕਾਇਮ ਕੀਤਾ। ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਬਸੰਤ ਪੰਚਮੀ ਦੇ ਉੱਤੇ ਘੋੜਸਵਾਰੀ, ਤੀਰਅੰਦਾਜ਼ੀ, ਨੇਜੇਬਾਜ਼ੀ ਇੱਦਾਂ ਦੇ ਜੋ ਕਰਤੱਵ ਕਰਵਾਉਂਦੇ ਹੁੰਦੇ ਸੀਗੇ।
ਹਾਂਜੀ।
ਅਤੇ ਉਹਦੇ ਵਿੱਚ ਸਰਦਾਰ ਹਰੀ ਸਿੰਘ ਜੀ ਨਲੂਆ ਵੀ ਆਏ। ਜਦੋਂ ਉਹਨਾਂ ਨੇ ਘੋੜਸਵਾਰੀ ਕੀਤੀ ਅਤੇ ਆਪਣੇ ਸ਼ਸਤਰਾਂ ਦੇ ਜੌਹਰ ਦਿਖਾਏ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਬਾਜ ਅੱਖ ਸੀ ਨਾ ਉਹਨਾਂ 'ਤੇ ਪਈ ਅਤੇ ਉਹਨਾਂ ਨੇ ਫਿਰ ਆਪਣੇ ਕੋਲ ਬੁਲਾਇਆ ਅਤੇ ਮਾਣ ਦਿੱਤਾ, ਆਪਣੀਆਂ ਫੌਜਾਂ ਦੇ ਵਿੱਚ ਭਰਤੀ ਕਰ ਲਿਆ।
ਹੂੰ
ਉਸ ਤੋਂ ਬਾਅਦ ਫਿਰ ਆਪਣੇ ਅੰਗਰੱਖਿਅਕ ਵੀ ਰੱਖਿਆ ਅਤੇ ਸਰਦਾਰ ਹਰੀ ਸਿੰਘ ਜੀ ਨਲੂਆ ਜੀ ਨੇ ਫਿਰ ਐਡੀ ਬਖਸ਼ਿਸ਼ ਗੁਰੂ ਪਾਤਸ਼ਾਹ ਦੀ ਹੋਈ ਕਿ ਜਿਹੜੀ ਵੀ ਮੁਹਿੰਮ 'ਤੇ ਚੜ੍ਹੇ ਉਸ ਮੁਹਿੰਮ ਨੂੰ ਸਰ ਕੀਤਾ ਖਾਲਸਾ ਫੌਜਾਂ ਨਾਲ।
ਹੂੰ
ਤੇ ਬਹੁਤ ਚੜ੍ਹਦੀ ਕਲਾ ਦੇ ਨਾਲ ਉਹਨਾਂ ਦਾ ਜਿਹੜਾ ਜੀਵਨ ਹੈ ਆਪਾਂ ਸਾਰੇ ਵੇਖਦੇ ਹਾਂ।
ਹਾਂ, ਮੈਂ ਥੋੜ੍ਹੀ ਜਿਹੀ ਤੁਸੀਂ ਜ਼ਿਕਰ ਕੀਤਾ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ, ਤੇ ਮੈਂ ਅੱਜ ਵੀ ਸਵੇਰੇ TV channel 'ਤੇ ਕਥਾ ਆ ਰਹੀ ਸੀ ਤੇ ਉਹਨਾਂ ਨੇ ਜ਼ਿਕਰ ਕੀਤਾ, ਕਹਿਣ ਲੱਗੇ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਭਾਗ ਸੀ ਉਹਦੇ ਵਿੱਚ ਜਦੋਂ ਉਹਨਾਂ ਨੇ ਨਿਆਂ ਦੀ ਗੱਲ ਕੀਤੀ, ਇਨਸਾਫ ਦੀ ਗੱਲ ਕੀਤੀ ਔਰ ਜਿਹੜਾ ਸਿਸਟਮ ਪ੍ਰਬੰਧਕੀ ਨਿਜ਼ਾਮ ਇਹੋ ਜਿਹਾ ਖੜ੍ਹਾ ਕਰ ਦਿੱਤਾ ਸੀ ਵੀ ਕਹਿੰਦੇ ਵੀ ਇੱਕ ਕੁੱਤੇ ਦੇ ਗਲੇ ਵਿੱਚ ਸੋਨੇ ਦਾ ਕੈਂਠਾ ਪਾ ਕੇ ਉਹਨੂੰ ਭੇਜਿਆ ਗਿਆ ਤੇ ਉਹ ਉਸੇ ਤਰੀਕੇ ਨਾਲ ਕਿਸੇ ਦੀ ਜ਼ਰੂਰਤ ਨਹੀਂ ਹੋਈ ਜਾਂ ਵੀ ਇਹੋ ਜਿਹੇ ਲੋਕ ਨਹੀਂ ਸੀ ਇਹੋ ਵੀ ਚੋਰੀ ਤੋਂ ਡਰਦੇ ਜਾਂ ਵੀ ਲੁੱਟਾਂ ਖੋਹਾਂ ਲਈ ਅਸੀਂ ਕੋਈ ਘਟਨਾ ਇਹੋ ਜਿਹੀ ਨਹੀਂ ਸੀ ਵਾਪਰਦੀ।
ਜੀ ਜੀ ਬਿਲਕੁਲ
ਤੇ ਜਿਹੜੇ ਮਹਾਰਾਜ ਸਨ ਆਪਣੀ ਪਰਜਾ ਨਾਲ ਵੀ ਇੰਨਾ ਜ਼ਿਆਦਾ ਪਿਆਰ ਕਰਦੇ ਸਨ ਵੀ ਜੇ ਕਿਤੇ ਬੱਚਿਆਂ ਨੇ ਉਹ ਬੇਰੀ ਨੂੰ ਵੱਟੇ ਮਾਰ ਰਹੇ ਸਨ ਤੇ ਉਹਨਾਂ ਦੇ ਵੱਟਾ ਲੱਗ ਗਿਆ ਤੇ ਉਹਨਾਂ ਨੇ ਕਿਹਾ ਵੀ ਬੇਰੀ ਨੂੰ ਕਿਉਂ ਵੱਟੇ ਮਾਰ ਰਹੇ ਸੀ, ਤੇ ਵੀ ਇਹ ਸਾਨੂੰ ਬੇਰ ਦਿੰਦੀ, ਕਹਿੰਦੇ ਮੈਂ ਤੁਹਾਡਾ ਰਾਜਾ, ਮੈਂ ਤੁਹਾਨੂੰ ਮਠਿਆਈਆਂ ਦੇਵਾਂਗਾ।
ਜੀ ਜੀ ਉਹਨਾਂ ਨੇ ਫਿਰ ਹਾਂਜੀ ਮਠਿਆਈਆਂ ਦੇਵਾਂਗਾ।
ਤੇ ਮਤਲਬ ਬੜਾ ਵਧੀਆ ਉਹਨਾਂ ਦਾ ਰਾਜ ਭਾਗ ਸੀ।
ਬਿਲਕੁਲ ਜੀ, ਜਦੋਂ ਜਿਹੜੇ ਹਮਲੇ ਹੁੰਦੇ ਸੀ, ਦੇਖੋ ਨਾਦਰ ਸ਼ਾਹ ਨੇ ਹਮਲੇ ਕੀਤੇ, ਅਹਿਮਦ ਸ਼ਾਹ ਅਬਦਾਲੀ ਜਿਹੜਾ ਪਹਿਲਾਂ ਉਹਦੀਆਂ ਫੌਜਾਂ ਦੇ ਨਾਲ ਹੀ ਆਇਆ ਸੀ, ਫਿਰ ਅਹਿਮਦ ਸ਼ਾਹ ਅਬਦਾਲੀ ਨੇ ਜਦੋਂ ਹਮਲੇ ਕੀਤੇ, ਇੰਨੇ ਉਹਨੇ ਹਮਲੇ ਕੀਤੇ, ਇੰਨੀ ਲੁੱਟ ਖਸੁੱਟ ਕੀਤੀ ਸੀ ਤੇ ਆਪਣੇ ਜਿਹੜੇ ਵਿਦਵਾਨ ਆ ਕਵੀ ਜਾਨ ਕਹਿੰਦੇ ਸੀਗੇ ਵੀ ਖਾਧਾ ਪੀਤਾ ਲਾਹੇ ਦਾ, ਬਾਕੀ ਰਹਿੰਦਾ ਅਹਿਮਦ ਸ਼ਾਹ ਦਾ।
ਹੂੰ ਹੂੰ ਰਹਿੰਦਾ ਅਹਿਮਦ ਸ਼ਾਹ ਦਾ।
ਤੇ ਜਦੋਂ ਫਿਰ ਸਿੰਘਾਂ ਨੇ ਕੁਰਬਾਨੀਆਂ ਕਰਕੇ, ਜੱਦੋ-ਜਹਿਦ ਕਰਕੇ ਅਬਦਾਲੀ ਵਰਗਿਆਂ ਦੇ ਦੰਦ ਖੱਟੇ ਕੀਤੇ ਤੇ ਜਦੋਂ ਫਿਰ Sikh ਰਾਜ ਕਾਇਮ ਕੀਤਾ ਤੇ ਫਿਰ ਸਾਡੇ ਕਵੀਆਂ ਨੇ ਇਹ ਕਿਹਾ ਕਿ ਆਏ ਨੀ ਨਿਹੰਗ ਬੂਹੇ ਖੋਲ੍ਹ ਦਿਓ ਨਿਸੰਗ।
ਹੂੰ ਹੂੰ ਨਿਸੰਗ।
ਉਹ ਤੁਹਾਡੀ ਇਸੇ ਗੱਲ ਤੋਂ ਗਿਆਨੀ ਜੀ ਵੀ ਜੇ ਕੁੱਤੇ ਦੇ ਗਲ ਦੇ ਵਿੱਚ ਵੀ ਕੋਈ ਪਾ ਕੇ ਚੀਜ਼ ਸੋਨੇ ਦੀ ਭੇਜਦੀ ਹੈ, ਭਾਵ ਹੁਣ ਤੁਹਾਡੇ ਦਰਵਾਜ਼ੇ ਘਰਾਂ ਦੇ ਭਾਵੇਂ ਖੁੱਲ੍ਹੇ ਹੀ ਰਹਿ ਜਾਣ, ਪਰ ਤੁਹਾਨੂੰ ਹੁਣ ਕੋਈ ਲੁੱਟਣ ਵਾਲਾ ਨਹੀਂ ਆਊਗਾ।
ਖੁੱਲ੍ਹੇ ਰਹਿਣਗੇ, ਲੁੱਟਣ ਵਾਲਾ ਨਹੀਂ ਆਊਗਾ, ਚੋਰੀ ਨਹੀਂ ਕਰੂਗਾ।
ਇਹ Sikh ਰਾਜ ਦੀ ਇੱਕ ਬਹੁਤ ਵੱਡੀ ਮਤਲਬ ਮਹਾਨਤਾ ਆ ਜਿਹੜੀ ਦਰਸਾਉਂਦੀ ਆ ਵੀ ਕਿੰਨਾ ਉਹ ਸੋਹਣਾ ਰਾਜ ਸੀ।
ਤੇ ਤੁਹਾਡੀ ਗੱਲ ਦੇ ਨਾਲ ਹੀ ਮੈਂ ਗੱਲ ਕਰਨ ਲੱਗਾ ਵਾਂ ਕਿ ਜਿਹੜਾ ਜਦੋਂ ਤੁਸੀਂ ਹਮਲਾਵਰਾਂ ਦੀ ਗੱਲ ਕੀਤੀ ਹੈ, ਜਿਹੜੇ ਨਾਦਰ ਸ਼ਾਹ ਵਰਗੇ ਜਾਂ ਅਹਿਮਦ ਸ਼ਾਹ ਅਬਦਾਲੀ ਵਰਗੇ, ਔਰ ਸੋਮਨਾਥ ਦੇ ਮੰਦਰਾਂ ਨੂੰ ਲੁੱਟਿਆ ਗਿਆ, ਕਈ ਕੁਝ ਕੀਤਾ ਗਿਆ।
ਹਾਂਜੀ, ਬਹੁਤ, ਹਾਂਜੀ,
ਔਰ ਇੱਕ ਵੀਰ ਨੇ ਗੱਲ ਕੀਤੀ ਸੀ, ਕਹਿੰਦਾ ਜੇ ਵੇਖੋ ਵੀ Sikh ਧਰਮ ਹਜੇ ਸੋਨੇ ਨੂੰ ਕੋਈ ਬਹੁਤੀ ਅਹਿਮੀਅਤ ਨਹੀਂ ਦਿੰਦਾ, ਪਰ ਕਹਿੰਦੇ ਵੀ ਜੇ ਗੁਰਦੁਆਰਿਆਂ ਦੇ ਗੁੰਮਟ ਜਿਹੜੇ ਨੇ ਸੋਨੇ ਚੜਾਏ ਗਏ ਨੇ ਤੇ ਉਹ ਇੱਕ ਅਣਖ ਦਾ ਵੀ ਪ੍ਰਤੀਕ ਨੇ ਵੀ ਆਓ ਇੱਥੇ ਕੋਈ ਲੁੱਟ ਕੇ ਦਿਖਾਓ ਵੀ ਇਹ ਸਾਡੀ ਵੀ ਜੇ ਤੁਸੀਂ ਸਾਨੂੰ ਕਮਜ਼ੋਰ ਨਾ ਸਮਝਿਆ ਜੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਖੈਰ ਚਲੋ ਅਸੀਂ ਗੱਲ ਕਰ ਰਹੇ ਹਾਂ ਅੱਜ Hari Singh ਨਲੂਆ ਜੀ ਦੀ।
ਸਰਦਾਰ ਹਰੀ ਸਿੰਘ ਨਲੂਆ ਜੀ।
ਤੇ ਜਿਹੜਾ ਇਹਨਾਂ ਦਾ ਇਹ ਨਲੂਆ ਨਾਮ ਜਿਹੜਾ, ਕਿਉਂਕਿ ਹਰੀ ਸਿੰਘ ਨਲੂਆ, ਇਹ ਪਿੱਛੇ ਕੋਈ ਪਿੰਡ ਸੀ, ਗੋਤ ਸੀ ਜਾਂ ਕਿਵੇਂ ਨਾਮ ਪ੍ਰਚਲਿਤ ਹੋਇਆ ਨਲੂਆ ਕਰਕੇ?
ਇਹ ਦੇਖੋ ਜੀ, ਆਪਾਂ ਇਤਿਹਾਸ ਵਿੱਚ ਸੁਣਦੇ ਆਉਂਦੇ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਜਿੱਦਾਂ ਆਪਣੇ ਉਹ ਸ਼ਿਕਾਰ ਲਈ ਵੀ ਨਿਕਲਦੇ ਸੀ ਨਾ ਜੀ, ਉਹ ਘੋੜਿਆਂ 'ਤੇ ਚੜ੍ਹ ਕੇ ਜਾ ਰਹੇ ਸੀ ਤੇ ਸਰਦਾਰ ਹਰੀ ਸਿੰਘ ਜੀ ਨਲੂਆ ਵੀ ਨਾਲ ਸੀ, ਉਹਦੇ ਅੰਗ ਰੱਖਿਅਕ ਦੇ ਤੌਰ 'ਤੇ ਹੀ।
ਹਾਂਜੀ ਹਾਂਜੀ ਹਾਂਜੀ।
ਅਚਨਚੇਤ ਇੱਕ ਜਣੀ ਸ਼ੇਰ ਨਿਕਲਿਆ ਜੰਗਲ ਦੇ ਵਿੱਚੋਂ, ਕਿਉਂਕਿ ਸ਼ੇਰ ਦਾ ਇੱਕ ਸੁਭਾਅ ਆ, ਜਿਹੜਾ ਸ਼ੇਰ ਆ ਨਾ ਉਹ ਇੱਕਦਮ ਅਟੈਕ ਕਰ ਦਿੰਦਾ।
ਹੂੰ ਹੂੰ
ਮਤਲਬ ਇੰਨੀ ਫੁਰਤੀ ਦੇ ਨਾਲ ਸ਼ੇਰੇ ਪੰਜਾਬ ਦੇ ਉੱਤੇ ਸ਼ੇਰ ਨੇ ਅਟੈਕ ਕੀਤਾ ਵੀ ਸਰਦਾਰ ਹਰੀ ਸਿੰਘ ਜੀ ਨਲੂਆ ਜਿਹੜੇ ਸੀ ਆਪਣੀ ਸ਼ਮਸ਼ੀਰ ਨੂੰ ਵੀ ਬੇਮਿਆਨ ਨਹੀਂ ਸੀ ਕਰ ਸਕਦੇ। ਇੰਨਾ ਵੀ ਸਮਾਂ ਨਹੀਂ ਸੀ ਵੀ ਸ਼ਮਸ਼ੀਰ ਨੂੰ ਬੇਮਿਆਨ ਕਰਕੇ ਤਾਂ ਉਹਨੂੰ ਸ਼ੇਰ ਨੂੰ ਮਤਲਬ ਰੋਕਿਆ ਜਾਵੇ ਵੀ ਮਹਾਰਾਜਾ ਦੇ ਉੱਤੇ ਅਟੈਕ ਨਾ ਕਰੇ।
ਇੰਨਾ ਵੀ ਸਮਾਂ ਨਹੀਂ ਸੀ। ਹੂੰ ਹੂੰ ਹੂੰ
ਤੇ ਉਹਨਾਂ ਨੇ ਇੱਕਦਮ ਘੋੜੇ ਤੋਂ ਛਾਲ ਮਾਰ ਕੇ ਨਾ ਉਹ ਸ਼ੇਰ ਨੂੰ ਇੱਦਾਂ ਜਬਾੜੇ ਤੋਂ ਫੜ ਲਿਆ।
ਨਿਹੱਥੇ ਭਿੜ ਗਏ ਸੀ।
ਹਾਂ, ਨਿਹੱਥੇ ਜਬਾੜੇ ਤੋਂ ਫੜ ਕੇ, ਤੇ ਉਹ ਆਪਾਂ ਤਸਵੀਰ ਵੀ ਕਈ ਵਾਰ ਸਾਹਮਣੇ ਆਉਂਦੀ ਆ, ਤੇ ਉਹਦਾ ਜਬਾੜਾ ਇੱਦਾਂ ਪੜਦਾ ਜਿੰਨਾ ਚਿਰ ਉਹਨੇ ਛੱਡਿਆ ਨਹੀਂ, ਜਿੰਨਾ ਚਿਰ ਉਹ ਸ਼ੇਰ ਜਿਹੜਾ ਸੀ ਉਹ ਢੇਰੀ ਨਹੀਂ ਕਰ ਦਿੱਤਾ।
ਹਾਂਜੀ ਹਾਂਜੀ। ਹੂੰ
ਤੇ ਉਦੋਂ ਤੇ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਸੀ ਵੀ ਤੂੰ ਤਾਂ ਸਾਡਾ ਨਲੂਆ ਆ, ਨਲੂਆ।
ਹੂੰ
ਤੇ ਸਰਦਾਰ ਹਰੀ ਸਿੰਘ ਜੀ ਨਲੂਆ ਫਿਰ ਉਹਦਾ ਨਾਮ
ਮਤਲਬ ਕਿ ਇੱਕ ਕਿਸਮ ਦਾ ਖਿਤਾਬ ਉਹਨਾਂ ਨੂੰ ਕਹਿ ਲਓ ਮੈਨੂੰ ਮਿਲ ਗਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਲੋਂ।
ਖਿਤਾਬ ਮਿਲ ਗਿਆ ਸੀ ਉਹਨਾਂ ਦਾ। ਬਿਲਕੁਲ
ਤੇ ਔਰ ਜਿਹੜੀਆਂ ਮੁਹਿੰਮਾਂ ਜਿਹੜੀਆਂ ਨੇ ਖਾਸ ਕਰਕੇ ਉਹਨਾਂ ਨੇ ਕੌਮ ਦੇ ਵਾਸਤੇ ਜਿਹੜੀਆਂ ਕੀਤੀਆਂ ਨੇ ਉਸ ਸਮੇਂ, ਕਿਉਂਕਿ ਕਰਮ ਦੀ ਖੇਡ ਜਿਹੜੀ ਵੱਡੀ ਹੁੰਦੀ ਆ, ਕਰਮਾਂ ਦੇ ਨਾਲ ਹੀ ਬੰਦੇ ਦੀ ਪਛਾਣ ਬਣਦੀ ਆ।
ਜੀ, ਬਿਲਕੁਲ ਜੀ।
ਜਿਹੜੇ ਉਹਦੇ ਕਰਮ ਨੇ, ਆਪਾਂ ਆਮ ਤੌਰ ਤੇ ਕਹਿੰਦੇ ਆ ਵੀ ਚੰਮ ਨਹੀਂ ਪਿਆਰਾ ਹੁੰਦਾ, ਕੰਮ ਪਿਆਰਾ ਹੁੰਦਾ, ਚਾਹੇ ਕੋਈ ਰਾਜਾ ਹੋਵੇ ਤੇ ਚਾਹੇ ਕਿਤੇ ਵੀ ਤੁਸੀਂ ਨੌਕਰੀ ਕਰਦੇ ਆ।
ਹਾਂਜੀ, ਕੰਮ ਪਿਆਰਾ ਹੁੰਦਾ।
ਹਾਂਜੀ, ਅੱਜ ਦੇ ਸਮੇਂ ਦੀ ਗੱਲ ਕਰ ਲਈਏ, ਉਹਨਾਂ ਨੇ ਤੁਹਾਡੀ ਰਿਸ਼ਤੇਦਾਰੀ ਨਹੀਂ ਵੇਖਣੀ, ਉਹਨਾਂ ਨੇ ਤੁਹਾਡਾ ਕੰਮ ਦੇਖਣਾ ਹੁੰਦਾ ਵੀ ਕੰਮ ਕੀ ਕਰਦਾ।
ਬਿਲਕੁਲ ਜੀ,
ਸੋ ਕੁਝ ਕੁ ਘਟਨਾਵਾਂ ਜਿਹੜੀਆਂ ਨੇ ਜ਼ਰੂਰ ਤੁਸੀਂ ਜਿਹੜੀਆਂ ਨੇ ਸਰੋਤਿਆਂ ਦੇ ਨਾਲ।
ਦੇਖੋ ਉਹਨਾਂ ਦੀ ਸਰਦਾਰ ਹਰੀ ਸਿੰਘ ਜੀ ਨਲੂਆ ਜੀ ਦੀ ਦੇਖੋ ਇੰਨਾ ਵੱਡਾ ਉਹਨਾਂ ਨੂੰ ਅਧਿਕਾਰ ਵੀ ਮਿਲਿਆ, ਕਿਉਂਕਿ ਉਹ ਇੱਕ ਪ੍ਰਬੰਧਕ ਵੀ, ਯੋਗ ਪ੍ਰਬੰਧਕ, ਜਿੱਥੇ ਉਹ ਜੰਗ ਯੁੱਧ ਦੇ ਵਿੱਚ ਅੱਗੇ ਹੋ ਕੇ ਲੜਦੇ ਸੀ ਨਾ ਜੀ, ਅਤੇ ਉਹ ਉੱਥੇ ਉਹ ਇੱਕ ਪ੍ਰਬੰਧਕ ਵੀ ਬਹੁਤ ਵਧੀਆ ਢੰਗ ਦੇ ਨਾਲ ਕਰ ਲੈਂਦੇ ਸੀ ਰਾਜ ਪ੍ਰਬੰਧ।
ਹੂੰ ਹੂੰ ਹੂੰ
ਅਤੇ ਜਦੋਂ ਹਰ ਮੁਹਿੰਮ ਦੇ ਉੱਤੇ ਚੜ੍ਹਦੇ ਫੌਜਾਂ ਦੇ ਨਾਲ ਮੂਹਰੇ ਅਗਵਾਈ ਕਰਕੇ ਵੀ ਲੜਦੇ ਅਤੇ ਹਿੱਕਾਂ ਡਾਹ ਕੇ ਜਾਣੀ ਲੜਦੇ ਤਾਂ ਉਹ ਸਰ ਕਰਕੇ ਮੁੜਦੇ। ਇੰਨਾ ਜਾਣੀ ਜਿਹੜੇ ਲੋਕ ਦੇਖੋ ਅਫਗਾਨਿਸਤਾਨ ਤੋਂ ਆਉਂਦੇ, ਕਾਬਲ ਕੰਧਾਰ ਤੋਂ ਆਉਂਦੇ ਸੀ, ਤਾਂ ਬਾਬਰ ਤੋਂ ਵੀ ਪਹਿਲਾਂ ਤੋਂ ਵੀ ਆਉਂਦੇ ਰਹੇ ਆ ਉਹ ਲੋਕ। ਪਠਾਣ ਵੀ ਬੜੇ ਜੰਗਜੂ ਕੌਮ ਮੰਨੀ ਗਈ ਆ।
ਹੂੰ ਹੂੰ
ਮਤਲਬ ਸਰਦਾਰ ਹਰੀ ਸਿੰਘ ਜੀ ਨਲੂਏ ਜੀ ਦਾ ਇੰਨਾ ਵੱਡਾ ਡਰ ਉਹਨਾਂ ਦੇ ਦਿਲਾਂ ਦੇ ਵਿੱਚ ਪੈ ਗਿਆ ਸੀ ਵੀ ਜਦੋਂ ਕਿਸੇ ਪਠਾਨ ਬੀਬੀ ਦੀ ਗੋਦੀ ਦੇ ਵਿੱਚ ਪਿਆ ਬੱਚਾ ਰੋਂਦਾ ਹੋਵੇ ਨਾ, ਜਿਵੇਂ ਬੱਚਾ ਰੋ ਰਿਹਾ ਕਿਸੇ ਬੀਬੀਆਂ ਨੂੰ ਚੁੱਪ ਕਰਾਉਣ ਲਈ ਡਰਾਵਾ ਨਹੀਂ ਦਿੰਦੀਆਂ, ਅਤੇ ਉੱਥੇ ਇਹ ਗੱਲ ਕਿ ਬੀਬੀਆਂ ਕਿਹਾ ਕਰਦੀਆਂ ਸੀ, ਚੁੱਪ ਸ਼ਾਹ ਬੱਚਿਆ ਹਰੀਆ ਰਾਗ ਲੈ, ਬੱਚਿਆ ਚੁੱਪ ਕਰ ਜਾ, ਹਰੀ ਸਿੰਘ ਆਉਂਦਾ ਪਿਆ।
ਹੂੰ ਹੂੰ ਡਰਾਵਾ ਦਿੰਦੀਆਂ। ਹੂੰ ਹਰੀਆ ਰਾਗ ਲੈ। ਹੂੰ ਹੂੰ
ਦੇਖੋ ਕਿੱਡਾ ਵੱਡਾ ਡਰ ਸਰਦਾਰ ਹਰੀ ਸਿੰਘ ਜੀ ਨਲੂਆ ਜੀ ਦਾ ਉਹਨਾਂ ਦਿਲਾਂ ਵਿੱਚ ਬੈਠਾ ਹੋਇਆ ਸੀ। ਜਦੋਂ ਨਾਦਰ ਸ਼ਾਹ ਇੱਥੋਂ ਹਿੰਦੁਸਤਾਨ ਨੂੰ ਲੁੱਟ ਕੇ ਭਾਰਤ ਨੂੰ ਉਹਦੀਆਂ ਫੌਜਾਂ ਜਾ ਰਹੀਆਂ ਸੀ ਨਾ ਜੀ, ਨਾਦਰ ਸ਼ਾਹ ਨਾਲ ਨਹੀਂ ਸੀ। ਜਦੋਂ ਸਾਡੇ ਸਿੰਘ ਜੰਗਲਾਂ ਬੇਲਿਆਂ ਚੋਂ ਨਿਕਲ ਕੇ ਉਹਦੀਆਂ ਫੌਜਾਂ 'ਤੇ ਟੁੱਟ ਕੇ ਪਏ, ਹਾਂਜੀ, ਅਤੇ ਲੁੱਟ ਦਾ ਮਾਲ ਜਿਹੜਾ ਸੀ ਉਹਨਾਂ ਤੋਂ ਖੋਹਿਆ ਅਤੇ ਗਰੀਬਾਂ ਦੇ ਵੰਡਿਆ, ਲੜਕੀਆਂ ਵੀ ਛਡਾਈਆਂ।
ਗੁਰੀਲਾ ਯੁੱਧ ਨੀਤੀ।
ਅਤੇ ਨਾਦਰ ਸ਼ਾਹ ਨੇ ਨਾ ਫਿਰ ਜ਼ਕਰੀਆ ਖਾਨ ਨੂੰ ਪੁੱਛਿਆ ਸੀ, ਕਹਿਣ ਲੱਗਾ ਵੀ ਕਿਹੜੇ ਲੋਕ ਸੀਗੇ ਜਿਹੜੇ ਮੇਰੇ ਨਾਂ ਤੋਂ ਨਹੀਂ ਡਰੇ।
ਹੂੰ ਹੂੰ ਹੂੰ
ਮਤਲਬ ਦੇਖੋ ਉਹਨੂੰ ਇਹ ਸੀ ਕਿਉਂਕਿ ਸਾਰਾ ਹਿੰਦੁਸਤਾਨ ਡਰ ਗਿਆ ਸੀ ਨਾਦਰ ਸ਼ਾਹ ਤੋਂ।
ਡਰ ਗਿਆ ਸੀ।
ਇਹ ਅਬਦਾਲੀ ਵੀ ਉਹਦਾ ਉਦੋਂ ਨਾਲ ਇੱਕ ਸਿਪਾਹੀ ਸੀਗਾ ਜਰਨੈਲ।
ਮਤਲਬ ਉਸ ਜਿਹੜਾ ਨਾਦਰ ਸ਼ਾਹ ਏਡੇ ਹੰਕਾਰ ਨਾਲ ਕਹਿੰਦਾ ਸੀ ਨਾ ਵੀ ਮੇਰੇ ਨਾਂ ਤੋਂ ਨਹੀਂ ਡਰੇ ਕੌਣ ਲੋਕ ਆ, ਤੇ ਜ਼ਕਰੀਆ ਖਾਨ ਨੇ ਕਿਹਾ ਸੀ ਵੀ Sikh ਹੁੰਦੇ ਆ, ਤੇ ਉਹ ਇੱਕ Sikh ਸੀ ਸਰਦਾਰ ਹਰੀ ਸਿੰਘ ਨਲੂਆ।
ਹੂੰ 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 ਹੂੰ
ਫਿਰ ਜਿਹਦੇ ਨਾਂ ਦੇ ਕੋਲੋਂ ਬੱਚਿਆਂ ਨੂੰ ਵੀ ਬੀਬੀਆਂ ਡਰਾਉਂਦੀਆਂ ਸੀ ਪਠਾਣਾਂ ਡਰਾਉਣ ਲੱਗ ਪਏ।
ਪਠਾਣਾਂ ਦੀਆਂ ਬੀਬੀਆਂ ਡਰਾਉਣ ਲੱਗ ਪਈਆਂ। ਕਿੱਥੇ ਵੇਖੋ ਕਿੰਨੀ ਇੱਕਦਮ ਇਨਕਲਾਬ ਕਹਿ ਲਓ, ਤਬਦੀਲੀ ਕਹਿ ਲਓ, ਔਰ ਜਿਹੜੀਆਂ ਚੀਜ਼ਾਂ ਇੱਕ ਹੁੰਦਾ ਡਿਫੈਂਸ ਕਰਨੀ, ਇੱਕ ਹੁੰਦਾ ਹਮਲਾਵਰ ਹੋ ਜਾਣਾ, ਤੇ ਜਿੱਥੇ ਕਿੱਥੇ ਜਿਹਦੇ ਨਾਂ ਤੋਂ ਡਰਿਆ ਜਾ ਰਿਹਾ, ਅੱਜ ਉਹਨਾਂ ਦੀ ਜਿਹੜੀਆਂ ਪੀੜ੍ਹੀਆਂ ਕਹਿ ਲਓ ਜਾਂ ਉਹਨਾਂ ਦੇ ਜਿਹੜੇ ਭਾਈਚਾਰਾ ਬਰਾਦਰੀ ਕਹਿ ਲਓ, ਉਹਨਾਂ ਦੀਆਂ ਔਰਤਾਂ ਜਿਹੜੀਆਂ ਨੇ ਆਪਣੇ ਬੱਚਿਆਂ ਨੂੰ ਕਹਿ ਰਹੀਆਂ ਨੇ ਵੀ ਚੁੱਪ ਕਰ ਜਾ।
ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ, ਉਹ ਬੱਚਿਆਂ ਨੂੰ ਇਹ ਕਹਿ ਰਹੀਆਂ ਸੀ। ਹਾਂਜੀ
ਹਾਂਜੀ, ਔਰ ਮੈਂ ਗੁਰਦਿਆਲ ਸਿੰਘ ਜੀ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ, ਤੁਹਾਨੂੰ ਪੁੱਛਣਾ ਵੀ ਚਾਹਾਂਗਾ ਕਿ ਆਮ ਤੌਰ ਤੇ ਜਦੋਂ ਕਿਤੇ ਕੋਈ ਜਰਨੈਲ ਜਿਹੜਾ ਵੀ ਇਹੋ ਜਿਹੀ ਤਾਕਤ ਦਾ ਮਾਲਕ ਹੁੰਦਾ ਨਾ, ਤੇ ਉਹ ਕਿਸੇ ਵੇਲੇ ਹਿਟਲਰਸ਼ਾਹੀ ਦੇ ਵਿੱਚ ਜਾਂ ਆਮ ਤੌਰ ਤੇ ਉਹ ਕਿਸੇ ਵੇਲੇ ਧੀਆਂ ਭੈਣਾਂ ਦੀ ਬੇਇੱਜ਼ਤੀ ਕਰਨ ਵਾਲੇ ਪਾਸੇ ਵੀ ਤੁਰ ਪੈਂਦਾ ਵਾ, ਹਨਾ?
ਜੀ, ਬਿਲਕੁਲ ਜੀ, ਇਹ ਤਾਂ ਆਉਂਦੇ ਆ। ਹਾਂਜੀ,
ਤੇ ਵੀ ਪਰ ਮੈਨੂੰ ਨਹੀਂ ਲੱਗਦਾ ਵੀ ਹਰੀ ਸਿੰਘ ਨਲੂਏ ਦੇ ਜੀਵਨ ਦੇ ਵਿੱਚ ਜੀਵਨ ਕਿਰਦਾਰ ਜਿਹੜਾ ਹੈ, ਕਿਉਂਕਿ ਉਹ ਕਿਰਦਾਰ ਕਿਤੇ ਇਹੋ ਜਿਹਾ ਰਿਹਾ ਹੋਵੇ। ਤੁਸੀਂ ਸੋ ਥੋੜ੍ਹਾ ਜਿਹਾ ਆਪਾਂ ਉਹਨਾਂ ਦੇ ਜੀਵਨ ਕਿਰਦਾਰ ਦੀ ਕੋਈ ਘਟਨਾ ਜਿਹੜੀ ਤੁਸੀਂ ਉਹਨਾਂ ਨਾਲ ਸਾਂਝੀ ਕਰੋ।
ਦੇਖੋ ਉਹਨਾਂ ਦੇ ਕਿਰਦਾਰ ਦੀ ਜਿਹੜੀ ਘਟਨਾ ਜੀ, ਇੱਕ ਬਹੁਤ ਬਹੁਤ ਵੱਡੀ ਘਟਨਾ ਆ।
ਹੂੰ ਹੂੰ
ਇੱਕ ਪਠਾਣਾ ਦੀ ਲੜਕੀ ਸੀ, ਉਹਦਾ ਨਾਮ ਆਉਂਦਾ ਇਤਿਹਾਸ 'ਚ ਬਾਨੋ।
ਹੂੰ ਹੂੰ
ਉਹ ਆਪਣੇ ਮੰਗੇਤਰ ਦੇ ਨਾਲ, ਉਹ ਜਿਹਦਾ ਨਾਂ ਸੀ ਆਪਣਾ ਗੁਲਫਾਮ, ਉਹ ਪਹਾੜੀ ਇਲਾਕੇ ਦੇ ਵਿੱਚ ਜਿੱਦਾਂ ਖੈਬਰ ਆ, ਉਹ ਇੱਦਾਂ ਘੁੰਮ ਰਹੇ ਸੀਗੇ ਤੇ ਉਹ ਉਹਨੂੰ ਪੁੱਛਣ ਲੱਗੀ, ਕਹਿੰਦੀ ਵੀ ਤੁਸੀਂ ਪਠਾਨ ਲੋਕ ਜਿਹੜੇ ਨਾ ਬੜੇ ਜੰਗਜੂ ਕੌਮ ਮੰਨੀ ਗਈ ਆ, ਵੀ ਮੈਂ ਸੁਣਿਆ, ਮੈਂ ਪੜ੍ਹਿਆ, ਜਿੱਦਾਂ ਆਪਾਂ ਪਹਿਲਾਂ ਹੁਣ ਗੱਲ ਕਰਕੇ ਹਟੇ ਹਾਂ ਵੀ ਇਹ ਘੱਟ ਗਿਣਤੀ ਦੇ ਵਿੱਚ ਜਾਂਦੇ ਸੀ, ਇਹ ਹਿੰਦੁਸਤਾਨ ਨੂੰ ਲੁੱਟ ਕੇ ਧਨ ਲੁੱਟਦੇ, ਦੌਲਤ ਲੁੱਟਦੇ, ਮੰਦਰਾਂ ਨੂੰ ਤੋੜਦੇ, ਸੋਨਾ ਚਾਂਦੀ ਰੁਪਈਆ ਸਾਰਾ ਲੈ ਕੇ ਆਉਂਦੇ।
ਗੁਲਫਾਮ। ਹੂੰ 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 ਹਾਂਜੀ ਹਾਂਜੀ।
ਉਹਦੇ ਨਾਲ ਕਹਿੰਦੇ ਸੀ ਬਹੂ ਬੇਟੇ ਨੂੰ ਬੰਨ੍ਹ ਕੇ ਲਿਆਉਂਦੇ ਸੀਗੇ, ਆ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਤੇ ਨਿਲਾਮ ਕਰਦੇ।
ਹੂੰ ਹੂੰ
ਮਤਲਬ ਤੁਸੀਂ ਐਡੀ ਜੰਗਜੂ ਕੌਮ ਮੰਨੀ ਗਈ ਸੀ, ਪਰ ਅੱਜ ਤੁਹਾਡੀ ਜਿਹੜੀ ਜ਼ਮੀਰ ਨੂੰ ਕੀ ਹੋ ਗਿਆ ਵੀ ਤੁਸੀਂ ਸਰਦਾਰ ਹਰੀ ਸਿੰਘ ਜੀ ਨਲੂਏ ਦਾ ਨਾਂ ਸੁਣ ਕੇ ਤਰਾਹ ਤਰਾਹ ਕਰਦੇ ਆ।
ਹੂੰ
ਤੇ ਉਹ ਗੁਲਫਾਮ ਕਹਿੰਦਾ ਕੋਈ ਗੱਲ ਨਹੀਂ, ਤੂੰ ਤੁਰੇ ਆ। ਉਹ ਕਹਿੰਦੇ ਨਹੀਂ, ਮੈਂ ਹਰੀ ਸਿੰਘ ਨਲੂਏ ਨੂੰ ਵੇਖਣਾ ਚਾਹੁੰਦੀ ਹਾਂ।
ਹੂੰ ਹੂੰ ਹੂੰ
ਤੇ ਉਹ ਕਹਿਣ ਲੱਗਾ ਤੁਸੀਂ ਕੀ ਲੈਣਾ ਉਹਦੇ ਕੋਲੋਂ, ਬਾਨੋ ਨੂੰ ਕਹਿਣ ਲੱਗਾ।
ਹੂੰ
ਉਹਨੇ ਹੱਠ ਕੀਤਾ। ਉਹ ਫਿਰ ਸਰਦਾਰ ਹਰੀ ਸਿੰਘ ਨਲੂਏ ਦਾ ਜਿੱਥੇ ਤੰਬੂ ਲੱਗਾ ਹੋਇਆ ਸੀ ਨਾ ਜੀ, ਉੱਥੇ ਉਹ ਲੜਕੀ ਚਲੇ ਜਾਂਦੀ ਹੈ, ਪਠਾਣਾ ਦੀ ਲੜਕੀ ਬਾਨੋ।
ਪਠਾਣਾ ਲੜਕੀ।
ਜਦੋਂ ਚਲੇ ਜਾਂਦੀ ਹੈ ਤੇ ਸਰਦਾਰ ਹਰੀ ਸਿੰਘ ਜੀ ਨਲੂਆ ਸਿਮਰਨ ਕਰ ਰਹੇ ਸੀ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਬੰਦਗੀ ਜਿਹੜੀ ਆ, ਕਿਉਂਕਿ ਸੂਰਮਾ ਡੈਫੀਨੇਸ਼ਨ ਸਤਿਗੁਰਾਂ ਨੇ ਦਿੱਤੀ ਹੈ, ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ, ਆਤਮ ਜਣੈ ਸਗਲ ਬਸਤਾਂ ਕੇ ਜਾਗਾ ਸਤਿਗੁਰ ਪੂਰਾ।
ਹੂੰ ਹੂੰ ਸਭ ਤੇ ਉੱਚਾ। ਨਾਲੇ ਆਪਾਂ ਇੱਕ ਗੱਲ ਹੋਰ ਵੀ ਤੇ ਕਹਿੰਦੇ ਹੁੰਦੇ ਵੀ ਤਪੋਂ ਤੇਜ, ਤਪ ਤੋਂ ਹੀ ਤੇਜ ਆਉਂਦਾ ਵਾ।
ਬਿਲਕੁਲ
ਹਾਂਜੀ, ਤੇਜ ਤੋਂ ਹੀ ਰਾਜ ਭਾਗ ਆਉਂਦੇ ਨੇ।
ਬਿਲਕੁਲ
ਹਾਂ, ਬਾਕੀ ਜੇ ਰਾਜ ਭਾਗ ਦੇ ਵਿੱਚ ਬੰਦਾ ਗਲਤਾਨ ਹੋ ਗਿਆ, ਫਿਰ ਰਾਜੂ ਨਰਕ ਵੀ ਮਹਾਰਾਜ ਨੇ ਕਿਹਾ ਵਾ।
ਬਿਲਕੁਲ ਬਿਲਕੁਲ ਜੀ, ਉਹ ਸਿਮਰਨ ਦੀ ਦੇਖੋ ਤਾਕਤ ਸਿਮਰਨ ਦੀ ਸੀ, ਬੰਦਗੀ ਦੀ, ਕਿਉਂਕਿ ਆਪਾਂ ਸਿੱਖਾਂ ਦਾ ਜੀਵਨ ਪੜ੍ਹਦੇ ਹਾਂ ਸੂਰਮਿਆਂ ਦਾ।
ਹੂੰ
ਤੇ ਜਦੋਂ ਫਿਰ ਉਹ ਸਰਦਾਰ ਹਰੀ ਸਿੰਘ ਜਦੋਂ ਲੜਕੀ ਅੰਦਰ ਗਈ ਨਾ, ਤੇ ਉਹਨਾਂ ਦੇ ਨੇਤਰ ਖੁੱਲ੍ਹੇ। ਉਹ ਜਦੋਂ ਸਾਹਮਣੇ ਦੇਖਿਆ ਵੀ ਇੱਕ ਲੜਕੀ ਆ, ਉਹ ਕਹਿਣ ਲੱਗੇ ਤੁਸੀਂ ਕੌਣ ਹੋ, ਤੁਸੀਂ ਕੌਣ ਹੁੰਦੇ ਹੋ?
ਹੂੰ
ਉਹ ਕਹਿੰਦੇ ਜੀ ਗੁਰੂ ਨਾਨਕ ਦੇ Sikh ਹਾਂ। ਸਰਦਾਰ ਜੀ ਕਹਿਣ ਲੱਗੇ, ਸਰਦਾਰ ਸਿੰਘ ਨਲੂਆ ਕਹਿਣ ਲੱਗੇ ਵੀ ਮੈਨੂੰ ਇੱਕ ਪੁੱਤਰ ਦੀ ਲੋੜ ਆ।
ਹੂੰ ਹਾਂਜੀ।
ਤੇ ਸਰਦਾਰ ਸਾਹਿਬ ਕਹਿਣ ਲੱਗੇ ਵੀ ਤੁਸੀਂ ਆਪਣੇ ਅੱਲਾਹ ਤਾਲਾ ਖੁਦਾ ਦੇ ਅੱਗੇ ਅਰਜ਼ਦਾਸ਼ਤ ਕਰੋ, ਅਰਦਾਸ ਕਰੋ, ਉਹ ਸਭ ਕੁਛ ਮੰਨ ਲਓ ਦੇ ਦਿੰਦਾ ਆ।
ਹੂੰ ਹੂੰ ਹੂੰ। ਦੇ ਦਿੰਦੇ।
ਫਿਰ ਕਹਿਣ ਲੱਗੇ ਨਹੀਂ, ਮੈਨੂੰ ਇੱਕ ਪੁੱਤਰ ਦੀ ਲੋੜ ਆ। ਦੂਜੀ ਵਾਰ ਫਿਰ ਕਹਿ ਦਿੱਤਾ, ਫਿਰ ਉਹਨੇ ਉਹੀ ਗੱਲ ਕਹੀ। ਜਦੋਂ ਤੀਜੀ ਵਾਰ ਉਹਨੇ ਕਿਹਾ ਨਹੀਂ, ਮੈਨੂੰ ਤੁਹਾਡੇ ਕੋਲੋਂ ਇੱਕ ਪੁੱਤਰ ਦੀ ਲੋੜ ਆ, ਤੇ ਆਪਾਂ ਸਾਰੇ ਸਮਝ ਸਕਦੇ ਆ ਕਿ।
ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਉਹ ਫਿਰ ਜਦੋਂ ਇੰਨੀ ਗੱਲ ਲੜਕੀ ਨੇ ਕਹੀ ਨਾ, ਤੇ ਸਰਦਾਰ ਹਰੀ ਸਿੰਘ ਨਲੂਏ ਦਾ ਜਿਹੜਾ ਹੱਥ ਸੀ ਨਾ, ਉਹ ਸ਼ਮਸ਼ੀਰ ਦੇ ਮੁੱਠੇ ਤੇ ਚਲ ਗਿਆ, ਉਹਨਾਂ ਦੇ ਨੇਤਰ ਲਾਲ ਹੋ ਗਏ, ਭਵਾਂ ਤਣ ਗਈਆਂ।
ਸ਼ਮਸ਼ੀਰ ਤੇ ਪੈ ਗਿਆ। ਹੂੰ।
ਤੇ ਉਹ ਜਦੋਂ ਉਹਨਾਂ ਨੇ ਇਹ ਚਿਹਰਾ ਵੇਖਿਆ ਨਾ ਸਰਦਾਰ ਸਾਹਿਬ ਦਾ, ਤੇ ਉਹ ਹਾਲਾਂਕਿ Sikh ਜਿਹੜਾ ਆ ਮਤਲਬ ਔਰਤ 'ਤੇ ਵਾਰ ਨਹੀਂ ਕਰਦਾ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜੋ ਆਪਾਂ ਨੂੰ।
ਵਾਰ ਨਹੀਂ ਕਰਦਾ,
ਤੇ ਜਦੋਂ ਉਹਨੇ ਉਹ ਫਿਰ ਨਾ ਪਿਛਾਂਹ ਹਟਣ ਲੱਗੀ ਤੇ ਉਹਨਾਂ ਫਰਕ ਦੇ ਬੁੱਲਾਂ ਦੇ ਵਿੱਚੋਂ ਇਹ ਕਿਹਾ ਵੀ ਮੈਂ ਸੁਣਿਆ ਸੀ ਗੁਰੂ ਨਾਨਕ ਦੇ ਦਰ ਤੋਂ ਕਦੇ ਕੋਈ ਖਾਲੀ ਨਹੀਂ ਗਿਆ, ਤੇ ਅੱਜ ਇੱਕ ਗੁਰੂ ਨਾਨਕ ਦੇ Sikh ਦੇ ਕੋਲੋਂ ਮਤਲਬ ਖਾਲੀ ਚੱਲੀ ਹਾਂ।
ਖਾਲੀ ਨਹੀਂ ਜਾਂਦਾ।
ਇੰਨੀ ਕਹਿਣ ਦੀ ਗੱਲ ਸੀ, ਅਜੇ ਉਹਦੀ ਜ਼ੁਬਾਨ ਦੇ ਵਿੱਚ ਹੀ ਇਹ ਲਫ਼ਜ਼ ਸਨ। ਤੇ ਸਰਦਾਰ ਹਰੀ ਸਿੰਘ ਜੀ ਨਲੂਏ ਦਾ ਜਿਹੜਾ ਸੱਜਾ ਹੱਥ ਸ਼ਮਸ਼ੀਰ ਦੇ ਮੁੱਠੇ 'ਤੇ ਗਿਆ ਸੀ ਨਾ, ਉਹ ਹੱਥ ਢਿੱਲਾ ਪੈ ਗਿਆ।
ਹੂੰ
ਉਹਨਾਂ ਨੇ ਸ਼ਮਸ਼ੀਰ ਦੇ ਮੁੱਠੇ ਤੋਂ ਹੱਥ ਹਟਾਇਆ, ਇੱਕ ਚਾਦਰ, ਇੱਕ ਕੱਪੜਾ, ਇੱਕ ਬਸਤਰ ਚੱਕਿਆ। ਉਹ ਬਸਤਰ ਚੱਕ ਕੇ ਉਹ ਲੜਕੀ ਦੇ ਸਿਰ ਦੇ ਉੱਤੇ ਰੱਖ ਦਿੱਤਾ। ਕਹਿਣ ਲੱਗੇ ਤੂੰ ਅੱਜ ਤੋਂ ਮੇਰੀ ਮਾਤਾ ਬਣ ਤੇ ਮੈਂ ਤੇਰਾ ਅੱਜ ਤੋਂ ਧਰਮ ਦਾ ਪੁੱਤਰ ਬਣ ਜਾਂਦਾ, ਮੈਨੂੰ ਆਪਣਾ ਪੁੱਤਰ ਸਮਝ। ਐਡਾ ਕਿਰਦਾਰ, ਐਡਾ ਕਰੈਕਟਰ ਸਰਦਾਰ ਹਰੀ ਸਿੰਘ ਜੀ ਨਲੂਆ ਜੀ ਦਾ।
ਹੂੰ।
ਇਹ ਤੋਂ ਪਰੇ ਗਿਆਨੀ ਜੈਦੀਪ ਸਿੰਘ ਜੀ ਆਪਾਂ ਹੋਰ ਕੀ ਕਹਿ ਸਕਦੇ ਉਹਨਾਂ ਦੇ ਪ੍ਰਤੀ, ਕਿੱਡੀ ਵੱਡੀ ਸਿੱਖਿਆ ਇੱਕ ਸਾਨੂੰ।
ਹਾਂਜੀ ਹਾਂਜੀ। ਬਹੁਤ। ਤੇ ਜਿਹੜੀਆਂ ਉਹਨਾਂ ਦੀਆਂ ਤੁਸੀਂ ਗੱਲ ਕੀਤੀ ਵੀ ਮੁਹਿੰਮਾਂ ਵਿੱਚ ਭਾਗ ਲੈਂਦੇ ਸਨ, ਤੇ ਉਹਨਾਂ ਦਾ ਜਿਹੜਾ ਜੀਵਨ ਕਾਲ ਆ, ਮੈਨੂੰ ਲੱਗਦਾ ਵੀ ਬਹੁਤਾ ਲੰਮਾ ਸਮਾਂ ਸ਼ਾਇਦ ਸੰਸਾਰ ਉੱਪਰ ਉਹ ਬਹੁਤਾ ਨਹੀਂ ਵਿਚਰੇ।
ਉਹਦੇ 'ਚ ਇਹ ਹੋਇਆ ਸੀ ਜੀ ਵੀ ਚਲੋ ਆਪਾਂ ਹੁਣ ਸਮੇਂ ਦੇ ਅਨੁਸਾਰ ਟੂਕ ਮਾਤਰੀ ਵਿਚਾਰ ਕਰਨੀ ਹੁੰਦੀ ਆ। ਵੀ 1836 ਦੇ ਕਰੀਬ ਇੱਕ ਨਾ ਜਮਰੌਦ ਦਾ ਕਿਲ੍ਹਾ, ਜਮ ਕਹਿੰਦੇ ਨੇ ਉੱਥੇ ਪਸ਼ਤੋ ਭਾਸ਼ਾ ਦੇ ਵਿੱਚ, ਤੇ ਰੌਦ ਕਹਿੰਦੇ ਨੇ ਜਿਹੜੀ ਕੋਈ ਪਾਣੀ ਦੀ ਇੱਦਾਂ, ਜਮ ਉਸ ਪਿੰਡ ਦਾ ਨਾਂ ਸੀ ਤੇ ਉਹ ਪਾਣੀ ਦੀ ਨਹਿਰ ਜਾਂ ਖੂਹ ਲਾਉਂਦੀ ਹੋਵੇ।
ਹੂੰ ਹੂੰ। ਨਹਿਰ ਚੱਲਦੀ ਸੀ।
ਉੱਥੇ ਜਮਰੌਦ ਦਾ ਕਿਲ੍ਹਾ ਉਹ ਸਥਾਪਿਤ ਕੀਤਾ, ਸਰਦਾਰ ਸਿੰਘ ਨਲੂਏ ਦੀ ਦੇਖ ਰੇਖ ਦੇ ਵਿੱਚ ਤਿਆਰ ਹੋਇਆ।
ਹੂੰ ਹੂੰ।
ਜਦੋਂ ਕਿਲ੍ਹਾ ਤਿਆਰ ਹੋਇਆ ਤੇ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਚਰਨ ਪਵਾਏ ਉੱਥੇ, ਅਖੰਡ ਪਾਠ ਸਾਹਿਬ ਹੋਏ, ਦੀਵਾਨ ਸਜਿਆ ਤੇ ਕਿਲ੍ਹੇ ਦਾ ਨਾਂ ਫਤਿਹਗੜ੍ਹ ਸਾਹਿਬ ਹੈ ਤੇ ਉਹਨੂੰ ਉੱਦਾਂ Sikh ਯਾਦ ਨੇ ਜਮਰੌਦ ਦੇ ਕਿਲ੍ਹੇ ਨਾਲ ਯਾਦ ਕੀਤਾ।
ਠੀਕ ਹੈ। ਅੱਛਾ। ਜਮਰੌਦ ਦੇ ਕਿਹੜੇ ਨਗਰ।
ਤੇ ਸਰਦਾਰ ਹਰੀ ਸਿੰਘ ਜੀ ਨਲੂਆ ਜਿਹੜੇ ਸੀਗੇ ਉਹ ਪਿਸ਼ਾਵਰ ਦੇ ਕਿਲ੍ਹੇ ਵਿੱਚ ਸਖਤ ਬਿਮਾਰ ਪਏ ਸੀਗੇ, 1837 ਦਾ ਸਮਾਂ ਸੀ।
ਹੂੰ ਹੂੰ। 1837 ਅਪ੍ਰੈਲ।
ਤੇ ਹਾਂਜੀ, ਉਹਨਾਂ ਦਾ ਜਿਹੜਾ ਸੀਗਾ ਜਥੇਦਾਰ ਮਹਾਂ ਸਿੰਘ, ਉਹ 800 ਦੇ ਕਰੀਬ Sikh ਸੂਰਮਿਆਂ ਦੇ ਨਾਲ ਜਮਰੌਦ ਦੇ ਕਿਲ੍ਹੇ ਦੇ ਵਿੱਚ ਸੀਗਾ ਜੀ।
ਹੂੰ ਹੂੰ
ਤੇ ਉਹ ਦਰਾ ਖੈਬਰ ਦੇ ਵਿੱਚ ਕਿਲ੍ਹਾ ਸੀ, ਜਿਹੜੇ ਵਿਦੇਸ਼ੀ ਹਮਲਾਵਰ ਆਉਂਦੇ ਤਾਂ ਉਹ ਕਿਲ੍ਹੇ ਸੀ, ਪਿਸ਼ਾਵਰ ਦਾ ਕਿਲ੍ਹਾ, ਮਿਚਨੀ ਦਾ ਕਿਲ੍ਹਾ, ਬਾਲਾਸਰ ਦਾ ਕਿਲ੍ਹਾ, ਇਹਨਾਂ ਦੇ ਕਿਲ੍ਹਿਆਂ ਦੇ ਵਿੱਚ ਜਮਰੌਦ ਦਾ ਕਿਲ੍ਹਾ ਬੜਾ Sikh ਰਾਜ ਦੇ ਵਿੱਚ ਬੜਾ ਮਹੱਤਵ ਰੱਖਦਾ ਸੀ।
ਹੂੰ ਹੂੰ। ਬੜਾ ਮਤ
ਤੇ ਉਹਨਾਂ ਉਸੇ ਸਮੇਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਦਾ ਵਿਆਹ ਸੀ ਤੇ ਉਹ ਵਿਆਹ ਦੇ ਵਿੱਚ ਸ਼ਾਮਲ ਹੋਣ ਲਈ ਵੱਡੀ ਗਿਣਤੀ ਫੌਜਾਂ ਉੱਥੇ ਪਹੁੰਚੀਆਂ ਹੋਈਆਂ ਸਨ।
ਉਧਰ ਗਈਆਂ ਸੀ।
ਤੇ ਸੂਹੀਏ ਨੇ ਜਿਹੜੀ ਇਹ ਖਬਰ ਜਾ ਕੇ ਕਾਬਲ ਕੰਧਾਰ ਦੋਸਤ ਮੁਹੰਮਦ ਖਾਨ ਨੂੰ ਦਿੱਤੀ, ਜਿਹੜਾ ਕਈ ਵਾਰ ਮੈਦਾਨੇ ਜੰਗ ਦੇ ਵਿੱਚੋਂ ਸਿੰਘਾਂ ਦੇ ਕੋਲੋਂ ਹਾਰ ਖਾ ਚੁੱਕਾ ਸੀ।
ਹੂੰ ਹੂੰ ਹੂੰ
ਉਹਨੇ ਫਿਰ ਇੱਕ ਜੋਸ਼ੀਲੀ ਤਕਰੀਰ ਕੀਤੀ ਵੀ ਅੱਜ ਮੌਕਾ ਆ, ਆਪਾਂ ਜਮਰੌਦ ਦੇ ਕਿਲ੍ਹੇ ਤੇ ਕਬਜ਼ਾ ਕਰੀਏ, Sikh ਰਾਜ ਦਾ ਝੰਡਾ ਧਰ ਕੇ ਤੇ ਆਪਣਾ ਹੈਦਰੀ ਚੜਾ ਦਈਏ।
ਹੈਦਰੀ ਝੰਡਾ ਲਾਈਏ।
ਜਦੋਂ ਉਹ ਤਕਰੀਰ ਕੀਤੀ ਤੇ ਅਬਦੁਲ ਮਿਰਜ਼ਾ ਸੰਮੀ ਖਾਨ ਦੀ ਅਗਵਾਈ ਦੇ ਵਿੱਚ ਉਹਦੇ ਆਪਣੇ 5 ਪੁੱਤ ਅਕਰਮ ਖਾਨ ਹੋਣੀ ਤੇ 40,000 ਦੇ ਕਰੀਬ ਫੌਜ ਤੇ ਵੱਡੀਆਂ ਤੋਪਾਂ ਦੇ ਕੇ ਉਹਨੇ ਜਮਰੌਦ ਦੇ ਕਿਲ੍ਹੇ ਤੇ ਕਬਜ਼ਾ ਕਰਨ ਵਾਸਤੇ ਫੌਜ ਨੂੰ ਭੇਜਿਆ।
ਹੂੰ ਹੂੰ
ਤੇ ਜਮਰੌਦ ਦੇ ਕਿਲ੍ਹੇ ਨੂੰ ਜਿਹੜਾ ਚੁਫੇਰੋਂ ਘੇਰਾ ਪੈ ਗਿਆ। ਜਦੋਂ ਘੇਰਾ ਪੈ ਗਿਆ ਤੇ ਇੱਕ ਦਿਨ ਜੰਗ ਹੋਈ, ਦੂਜੇ ਦਿਨ ਜੰਗ ਹੋਈ ਤੇ ਆਖਰਕਾਰ 29 ਕੁ ਦੇ ਕਰੀਬ ਲਗਾਤਾਰ ਤੋਪਾਂ ਦੇ ਗੋਲੇ ਜਿਹੜੇ ਡਿੱਗਦੇ ਰਹੇ ਤੇ ਜਮਰੌਦ ਦੇ ਕਿਲ੍ਹੇ ਦੀਆਂ 12-12 ਗਜ ਦੀਆਂ ਕਹਿੰਦੇ ਚੌੜੀਆਂ ਕੰਧਾਂ ਸੀ, ਉਹਦੇ ਵਿੱਚ ਬਹੁਤ ਵੱਡਾ ਪਾੜ ਪਾ ਦਿੱਤਾ।
ਪਾੜ ਪੈ ਗਿਆ ਇੱਕ ਪਾਸੇ ਪਰ।
ਤੇ ਉੱਧਰੋਂ ਜਿਹੜਾ ਸੂਰਜ ਸੀ ਉਹ ਅਸਤ ਹੋਣ ਲੱਗਾ ਤੇ ਉਹਦਾ ਦੋਸਤ ਮੁਹੰਮਦ ਖਾਨ ਦਾ ਜਿਹੜਾ ਪੁੱਤ ਸੀ ਨਾ ਅਕਰਮ ਖਾਨ, ਉਹ ਕਿਲ੍ਹੇ ਵੱਲ ਨੂੰ ਵਧਿਆ।
ਹੂੰ
ਇਹਨੂੰ ਪਿੱਛੋਂ ਸੰਮੀ ਖਾਨ ਨੇ ਆਵਾਜ਼ ਮਾਰੀ, ਕਹਿੰਦਾ ਉਹ ਅਕਰਮ ਖਾਨ ਪਿੱਛੇ ਮੁੜ ਆ।
ਹੂੰ
ਕਹਿੰਦਾ ਕੀ ਗੱਲ ਹੋਈ? ਕਹਿੰਦਾ ਆਪਣੇ ਸ਼ੇਰ ਦੇ ਘੁਰਨੇ ਦੇ ਵਿੱਚ ਤੇ ਸੱਪ ਦੀ ਖੁੱਡ ਵਿੱਚ ਦੇਖ ਕੇ ਹੱਥ ਪਾਈਦਾ।
ਹੂੰ
ਤੁਸੀਂ ਕਹਿੰਦੇ ਜੀ ਅੰਦਾਜ਼ਾ ਲਾਓ ਵੀ ਇੱਕ ਦੁਸ਼ਮਣ ਦਾ ਫੌਜ ਦਾ ਜਰਨੈਲ ਆ ਨਾ ਜਿਹੜਾ 40,000 ਫੌਜ ਦੀ ਕਮਾਂਡ ਕਰ ਰਿਹਾ, ਉਹ ਦੋਸਤ ਮੁਹੰਮਦ ਖਾਨ ਦੇ ਪੁੱਤ ਨੂੰ ਕਹਿੰਦਾ ਵੀ ਜਦੋਂ ਸੂਰਜ ਛਿਪ ਗਿਆ ਹੁਣ ਤੂੰ ਪਿੱਛੇ ਆ ਜਾ, ਜਦੋਂ ਸਵੇਰ ਸੂਰਜ ਚੜ੍ਹੇਗਾ ਨਾ ਫਿਰ ਆਪਾਂ ਜੰਗ ਦਾ ਫੈਸਲਾ।
ਹੂੰ ਹੂੰ ਕਰ ਰਿਹਾ। ਹੂੰ ਹੂੰ Sikh ਫੌਜਾਂ ਦਾ ਜਿਹੜਾ ਕਹਿ ਸਕਦੇ ਆ ਵੀ ਡਰ, ਖੌਫ ਉਹਨਾਂ ਦੇ।
ਮਤਲਬ ਐਡਾ ਡਰ, ਐਡਾ ਖੌਫ ਉਹਨਾਂ ਦਿਲਾਂ 'ਚ ਸੀ। ਤੇ ਜਦੋਂ ਫਿਰ ਆਪਣੀ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਬਾਅਦ ਅਰਦਾਸਾਂ ਹੋਈਆਂ ਤੇ ਸਿੰਘਾਂ ਨੇ ਕਿਹਾ ਜਥੇਦਾਰ ਜੀ ਵੀ ਹੁਣ ਕੀ ਰਣਨੀਤੀ ਆ ਇਹ ਜਮਰੌਦ ਦੇ ਕਿਲ੍ਹੇ ਦੀ?
ਹੂੰ
ਉਹ ਕਹਿੰਦੇ ਇੱਕ ਤਾਂ ਜਿਹੜਾ ਪਾੜ ਪਾਤਾ ਜਮਰੌਦ ਦੇ ਕਿਲ੍ਹੇ ਦੀ ਕੰਧ 'ਚ, ਇਹਨੂੰ ਰਾਤੋਂ ਰਾਤ ਪੂਰਿਆ ਜਾਵੇ ਕਿ ਦੁਸ਼ਮਣ ਜਿਹੜਾ ਅੰਦਰ ਨਾ ਆ ਸਕੇ।
ਪੂਰੇ ਜਾਵੇ
ਦੂਜਾ ਕਹਿੰਦੇ ਹੁਣ ਮੌਕਾ ਇਹ ਆ ਵੀ ਮੈਂ ਇੱਕ ਚਿੱਠੀ ਲਿਖਾਂਗਾ, ਉਹ ਮੇਰੀ ਚਿੱਠੀ ਕੋਈ ਸਰਦਾਰ ਹਰੀ ਸਿੰਘ ਨਲੂਏ ਤੱਕ ਪਹੁੰਚਾ।
ਹੂੰ ਹੂੰ ਨਲੂ ਤੱਕ ਪਹੁੰਚਾ।
ਲਓ ਜੀ, ਦੋਨੋਂ ਗੱਲਾਂ ਫਿਰ ਉਹ ਪ੍ਰਵਾਨ ਕਰ ਲਈਆਂ ਗਈਆਂ ਤੇ ਕਹਿੰਦੇ ਰਾਤੋਂ ਰਾਤ ਇਹਨੂੰ ਪਾੜ ਨੂੰ ਪੂਰਿਆ ਜਾਏਗਾ। ਤੇ ਜਥੇਦਾਰ ਮਾਨ ਸਿੰਘ ਨੇ ਚਿੱਠੀ ਲਿਖੀ ਜਮਰੌਦ ਦੇ ਕਿਲ੍ਹੇ ਦੇ ਅੰਦਰ, ਕਹਿੰਦੇ ਕੋਈ ਸਿੰਘ ਉੱਠੋ।
ਹੂੰ ਹੂੰ
ਇੰਨੀ ਗੱਲ ਕਹਿੰਦੀ ਇੱਕ ਬੀਬੀ ਉੱਠ ਕੇ ਖੜੀ ਹੋਈ, ਹਰਸ਼ਰਨ ਕੌਰ, ਹਿੰਦੂ ਪਰਿਵਾਰ ਦੀ ਲੜਕੀ ਸੀ, ਜਿਹਦਾ ਡੋਲਾ ਵਿਆਹ ਦੇ ਵੇਲੇ ਮਿਚਨੀ ਦਾ ਨਵਾਬ ਖੋਹ ਕੇ ਲੈ ਗਿਆ ਜ਼ਬਰਦਸਤੀ।
ਅੱਛਾ। ਹੂੰ ਹੂੰ
ਨਾ ਤੇ ਸਹੁਰੇ ਪਰਿਵਾਰ ਵਾਲੇ ਛਡਾ ਸਕੇ ਨਾ ਪੇਕੇ। ਸਰਦਾਰ ਹਰੀ ਸਿੰਘ ਨੇ ਲੋਕਾਂ ਨੂੰ ਜਾ ਕੇ ਦੱਸਿਆ ਤੇ ਉਹਨਾਂ ਨੇ ਉਹ ਦੁਸ਼ਟ ਨੂੰ ਸੋਧ ਕੇ ਤਾਂ ਉਹ ਲੜਕੀ ਛਡਾਈ। ਉਹਨੇ ਫਿਰ ਅੰਮ੍ਰਿਤ ਛਕ ਲਿਆ ਤੇ ਉਹ Sikh ਫੌਜਾਂ 'ਚ ਸ਼ਾਮਲ ਹੋ, ਨਾਂ ਨਾ ਬੀਬੀ ਹਰਸ਼ਰਨ ਕੌਰ। ਉਹ ਕਹਿੰਦੀ ਹੈ ਮੈਨੂੰ ਸੇਵਾ ਦਿਓ।
ਹੂੰ
ਸਿੰਘ ਕਹਿੰਦੇ ਨਹੀਂ ਨਹੀਂ, ਇੱਦਾਂ ਨਹੀਂ ਹੋ ਸਕਦਾ ਵੀ ਬਾਹਰ ਬਘਿਆੜਾਂ ਦਾ ਰੂਪ ਧਾਰ ਕੇ ਬੈਠੇ ਆ ਪਠਾਣ, ਵੀ ਕੋਈ ਘਟਨਾ ਵਾਪਰ ਸਕਦੀ ਹੈ Sikh ਬੀਬੀ।
ਹੂੰ
ਉਹ ਕਹਿੰਦੀ ਮੈਂ ਉਹ ਅੰਮ੍ਰਿਤ ਛਕਿਆ ਜਿਹੜਾ ਤੁਸੀਂ ਅੰਮ੍ਰਿਤ ਛਕਿਆ ਕਲਗੀਧਰ ਪਿਤਾ ਦਾ, ਖੰਡੇ ਬਾਟੇ ਦਾ, ਜਿਹੜਾ ਬਘਿਆੜ ਮੇਰੇ ਸਾਹਮਣੇ ਆਊਗਾ ਮੈਂ ਸ਼ੇਰਨੀ ਦਾ ਰੂਪ ਧਾਰ ਕੇ ਦੋ ਫਾੜ ਕਰਕੇ ਰੱਖ।
ਹੂੰ
ਤੇ ਸਿੰਘ ਚੁੱਪ ਕਰ ਗਏ। ਜਥੇਦਾਰ ਜੀ ਚਿੱਠੀ ਉਹਨਾਂ ਦੇ ਹੱਥਾਂ 'ਤੇ ਰੱਖੀ। ਬੀਬੀ ਘੋੜੇ 'ਤੇ ਸਵਾਰ ਹੋਈ। 12 ਕੋਹ ਦਾ ਪੈਂਡਾ ਕਹਿੰਦੇ ਜਮਰੌਦ ਦੇ ਕਿਲ੍ਹੇ ਤੋਂ ਪਿਸ਼ਾਵਰ ਦਾ ਕਿਲ੍ਹਾ। ਅੰਮ੍ਰਿਤ ਵੇਲੇ 2:30 ਵਜੇ ਲੋਕਲ ਅੱਧੀ ਰਾਤ ਆ, ਤੇ ਜਾ ਕੇ ਜਿਹੜਾ ਗੇਟ 'ਤੇ ਖੜਾ ਉਹਨੂੰ ਕਿਹਾ, ਦੱਸੀ ਪਛਾਣ, ਉਹਨਾਂ ਨੇ ਅੱਗੇ ਜਾਣ ਦਿੱਤਾ।
ਹੂੰ
ਤੇ ਸਰਦਾਰ Hari Singh nalwa ਜੀ ਬਿਮਾਰ ਸਨ ਤੇ ਵੈਦ ਜੀ ਉਹਨਾਂ ਦੇ ਕੋਲ ਬੈਠੇ ਇਲਾਜ ਕਰ ਰਹੇ ਸੀ।
ਹੂੰ ਹੂੰ ਹੂੰ
ਜਦੋਂ ਉਹਨਾਂ ਨੇ ਚਿੱਠੀ ਪੜ੍ਹੀ ਤੇ ਉਹਨਾਂ ਦੇ ਨੇਤਰਾਂ 'ਚ ਮਤਲਬ ਖੂਨ ਉਤਰਿਆ ਆ। ਕਹਿਣ ਲੱਗੇ ਖਾਲਸਾ ਜੀ ਨਗਾਰਾ ਤੇ ਚੋਟਾ ਲਾਓ, ਤਿਆਰੀ ਕਰ ਲਓ।
ਉਸ ਲਈ ਵੈਦ ਜੀ ਨੇ ਕਿਹਾ ਵੀ ਸਰਦਾਰ ਸਾਹਿਬ ਜੀ, ਕਿੱਥੋਂ ਦੀ ਤਿਆਰੀ ਕਰਨੀ ਆ, ਤੁਹਾਡੀ ਸਿਹਤ ਠੀਕ ਨਹੀਂ, ਤੁਸੀਂ ਸਖਤ ਬਿਮਾਰ ਹੋ, ਮੈਂ ਤੁਹਾਡਾ ਇਲਾਜ ਕਰ ਰਿਹਾ, ਮੇਰਾ ਫਰਜ਼ ਬਣਦਾ ਮੈਂ ਤੁਹਾਨੂੰ ਰੋਕਾਂ, Sikh com ਨੂੰ ਤੁਹਾਡੀ ਅਜੇ ਬਹੁਤ ਲੋੜ ਆ।
ਹੂੰ ਹੂੰ ਹੂੰ
ਤੇ ਸਰਦਾਰ ਹਰੀ ਸਿੰਘ ਜੀ ਨਲੂਆ ਕਹਿਣ ਲੱਗੇ ਕਿ Sikh com ਨੂੰ ਮੇਰੀ ਲੋੜ ਕਰਕੇ ਮੈਂ ਜਾਣਾ, ਤੇ ਮੇਰੇ ਪ੍ਰਾਣਾਂ ਤੋਂ ਪਿਆਰੇ ਜਮਰੌਦ ਦੇ ਕਿਲ੍ਹੇ ਨੂੰ ਦੁਸ਼ਮਣ ਦੀ ਫੌਜ ਘੇਰਾ ਪਾ ਕੇ ਬੁਜ਼ਦਿਲ ਬੈਠੇ ਹੋਣ, ਕਿਲ੍ਹੇ ਦੀਆਂ ਕੰਧਾਂ ਦੇ ਵਿੱਚ ਪਾੜ ਪੈ ਗਏ ਹੋਣ ਤੇ ਬੀਬੀ ਹਰਸ਼ਰਨ ਕੌਰ ਜਥੇਦਾਰ ਮਾਨ ਸਿੰਘ ਦੀ ਚਿੱਠੀ ਲੈ ਕੇ ਮੇਰੇ ਕੋਲ ਪਹੁੰਚ ਵੀ ਗਈ ਹੋਵੇ ਤੇ ਮੈਂ ਹੁਣ ਰੁਕ ਨਹੀਂ ਸਕਦਾ।
ਹਾਂਜੀ, ਘੇਰਾ ਪਾ ਕੇ ਬੈਠੇ ਹਾਂ। ਹੂੰ
ਨਗਾਰਾ ਤੇ ਚੋਟਾਂ ਲੱਗੀਆਂ, 7000 ਘੋੜਸਵਾਰ, 2000 ਪੈਦਲ ਫੌਜ, ਕੋਈ ਮਾਸ਼ਕੀ, ਕੋਈ ਸੇਵਾ ਨਾਲ ਲੈ ਕੇ ਸਰਦਾਰ ਹਰੀ ਸਿੰਘ ਜੀ ਨਲੂਆ।
ਇਹ ਜਿਹੜੀ ਚਿੱਠੀ ਵਾਲੀ ਘਟਨਾ ਸ਼ਾਇਦ 28 ਅਪ੍ਰੈਲ ਦੀ ਹੈ, 28 ਅਪ੍ਰੈਲ 1837।
ਹਾਂਜੀ, 28 ਅਪ੍ਰੈਲ ਦੀ, ਹਾਂਜੀ, 1837। ਤੇ ਉਹ ਜਦੋਂ ਫਿਰ ਚੱਲੇ ਆ ਜੀ, ਜਦੋਂ ਚੱਲੇ ਤੇ ਆਏ ਤੇ ਉਹਨਾਂ ਨੇ ਆ ਕੇ ਜਕਾਰੇ ਗਜਾਏ। ਜਦੋਂ ਜਕਾਰੇ ਕਿਲ੍ਹੇ ਤੋਂ ਬਾਹਰ ਗਜਾਏ ਨਾ ਜੀ, ਕਿਲ੍ਹੇ ਦੇ ਅੰਦਰ ਵਾਲੇ ਸਿੰਘ ਨੂੰ ਪਤਾ ਲੱਗ ਗਿਆ ਵੀ ਬੀਬੀ ਹਰਸ਼ਰਨ ਕੌਰ ਆਪਣੇ ਮਿਸ਼ਨ 'ਚ ਕਾਮਯਾਬ ਹੋ ਗਈ, ਕਿਉਂਕਿ ਬਾਹਰ ਤਾਂ ਜਾਲ ਹੀ ਜਾਲ ਹੀ ਹੋ ਰਹੀ ਸੀ।
ਕਾਮਯਾਬ।
ਉਹ ਤਾਂ ਜਸ਼ਨ ਮਨਾਉਂਦੇ ਸੀ ਵੀ ਆਪਾਂ ਅੱਜ ਜਮਰੌਦ ਦਾ ਕਿਲ੍ਹਾ ਫਤਿਹ ਕਰ ਲੈਣਾ।
ਹੂੰ ਕਿ ਫਤਿਹ ਕਰ ਲੈਣਾ।
ਅੰਦਰੋਂ ਵੀ ਫਿਰ ਸਿੰਘਾਂ ਨੇ ਜਕਾਰੇ ਛੱਡੇ। ਉੱਥੇ ਇਹ ਪਤਾ ਲੱਗਾ ਵੀ Hari Singh nalwa ਆ ਗਿਆ, ਨਲੂਆ ਆ ਗਿਆ। ਉਹ ਫਿਰ ਡਰ ਪੈਦਾ ਹੋ ਗਿਆ ਜੀ, Hari Singh nalwa ਆ ਗਿਆ। ਤੇ ਜੰਗ ਜਿਹੜੀ ਸੀ ਛਿੜ ਪਈ, ਆਹਮੋ ਸਾਹਮਣੇ ਦੀ ਜੰਗ ਕਿਲ੍ਹੇ ਦੇ ਬਾਹਰ ਛਿੜ ਪਈ। ਜਦੋਂ ਜੰਗ, ਕੋਈ ਸੂਰਮਾ ਦੁਸ਼ਮਣ ਦੀ ਫੌਜ ਦਾ ਸਰਦਾਰ ਦੇ ਸਾਹਮਣੇ ਨਾ ਆ ਸਕਿਆ। ਫਿਰ ਅਬਦੁਲ ਮਿਰਜ਼ਾ ਸੰਮੀ ਖਾਨ ਜਿਹੜਾ ਸੀ ਨਾ, ਉਹ ਮਾੜੀ ਕਿਸਮਤ ਦਾ ਘੇਰਿਆ ਸਰਦਾਰ ਜੀ ਸਾਹਮਣੇ ਆ ਗਿਆ। ਉਹਦਾ ਫਰਜ਼ ਵੀ ਬਣਦਾ ਸੀ, 40,000 ਫੌਜ ਦੀ ਕਮਾਂਡ ਕਰ ਰਿਹਾ ਸੀ।
ਕਮਾਂਡ ਕਰ ਰਿਹਾ ਸੀ।
ਸਰਦਾਰ ਸਾਹਿਬ ਕਹਿੰਦੇ ਲੈ ਤੂੰ ਵਾਰ ਕਰ। ਉਹਨੇ ਇੱਕ ਪਹਿਲਾਂ ਤਲਵਾਰ ਦਾ ਵਾਰ ਕੀਤਾ, ਉਹ ਵੀ ਰੋਕ ਲਿਆ। ਉਹ ਕਹਿੰਦੇ ਦੂਜਾ ਵਾਰ ਕਰ, ਉਹ ਵੀ ਸਰਦਾਰ ਸਾਹਿਬ ਨੇ ਰੋਕ ਲਿਆ।
ਹੂੰ
ਉਹ ਕਹਿੰਦੇ ਸਾਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜੰਗਾਂ ਯੁੱਧਾਂ ਸਿਧਾਂਤ ਦਿੱਤੇ ਨੇ, ਉਹ ਤਿੰਨ ਮੌਕੇ ਦਿੰਦੇ ਹੀ ਚੜ੍ਹ ਕੇ ਆ ਦੁਸ਼ਮਣ ਨੂੰ।
ਹੂੰ
ਗੁਰੂ ਹਰਗੋਬਿੰਦ ਪਾਤਸ਼ਾਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭੰਗਾਣੀ ਦੇ ਪਹਿਲੇ ਧਰਮ ਯੁੱਧ ਵਿੱਚ ਹਰੀਚੰਦ ਹੰਡੂਰੇ ਤਿੰਨ ਮੌਕੇ ਦਿੱਤੇ ਸੀ।
ਤਿੰਨ ਮੌਕੇ ਦਿੱਤੇ ਗਏ।
ਸਰਦਾਰ ਸਾਹਿਬ ਕਹਿੰਦੇ ਉਹ ਸੰਮੀ ਖਾਨਾ ਲਿਆ, ਤੈਨੂੰ ਇੱਕ ਮੌਕਾ ਹੋਰ ਦਿੱਤਾ, ਤੇਰੇ ਦਿਲ 'ਚ ਕੋਈ ਗੱਲ ਰਹਿ ਨਾ ਜਾਏ।
ਹੂੰ
ਉਹਨੇ ਪਾ ਕੇ ਮੱਥੇ ਤੇ ਤੂੜੀਆਂ ਪੂਰੇ ਜ਼ੋਰ ਦੇ ਨਾਲ ਜਦੋਂ ਤੀਜਾ ਵਾਰ ਕੀਤਾ ਨਾ, ਉਹ ਵੀ ਸਰਦਾਰ ਸਾਹਿਬ ਨੇ ਰੋਕ ਲਿਆ। ਜਦੋਂ ਤਿੰਨੇ ਵਾਰ ਖਾਲੀ ਗਏ ਨਾ, ਉਹਨੇ ਫਿਰ ਘੋੜੇ ਦੀਆਂ ਲਗਾਮਾਂ ਖਿੱਚੀਆਂ ਤੇ ਜੰਗ 'ਚੋਂ ਭੱਜਣ ਦੀ ਤਿਆਰੀ ਸੀਗਾ। ਉਸੇ ਵੇਲੇ ਫਿਰ ਸਰਦਾਰ ਹਰੀ ਸਿੰਘ ਨਲੂਏ ਨੇ ਫਿਰ ਵਾਰ ਕੀਤਾ। ਉਹ ਫਿਰ ਉਹਦਾ ਜਿਹੜਾ ਸਾਰਾ ਸਰੀਰ ਸੀ ਨਾ, ਉਹ ਇੱਕ ਸੰਜੋਅ ਸੀ ਲੋਹੇ ਦੀ, ਅੱਜ ਇਹਨੂੰ ਕਹਿੰਦਾ ਚੀਰਿਆ ਕੋਟ ਫੌਲਾਦ ਦਾ।
ਸੰਜੋ ਲੋਹ ਕਵਚ ਜਿਹਨੂੰ ਆਪਾਂ ਕਹਿ ਦਿੰਦੇ ਆ। ਹੂੰ
ਉੱਥੇ ਗਿਆਨੀ ਸੋਹਣ ਸਿੰਘ ਜੀ ਸ਼ੀਤਲ ਦੀਆਂ ਸਤਰਾਂ ਨੂੰ ਰੱਖ ਰਕਾਬੇ ਪੈਰ ਸਿੰਘ ਘੋੜੇ ਤੇ ਚੜ੍ਹਿਆ, ਦੋ ਧਾਰਾ ਫੌਲਾਦ ਦਾ ਖੰਡਾ ਫੜਿਆ, ਉਹਦੀ ਪਾਣ ਪਟਾਈ ਜ਼ਹਿਰ ਵਿੱਚ ਰੱਤ ਪੀਵੇ।
ਜਿਹੜੀਆਂ 12। ਹਾਂ।
ਸੁਣੋ, ਇੱਕ ਤੋਂ ਕਰਦਾ ਦੋ ਥਾਂ ਜਿਹੜਾ ਅੱਗੇ ਅੜਿਆ।
ਹੂੰ
ਉੱਥੇ ਢਾਡੀ ਰਿਪੁਦਮਨ ਸਿੰਘ ਲੱਖਪੁਰ ਦੀਆਂ ਵੀ ਸਤਰਾਂ ਜਦੋਂ ਆਹਮੋ ਸਾਹਮਣੇ ਯੁੱਧ ਹੋਣ ਲੱਗਾ ਨਾ, ਜਦੋਂ ਨੱਠਣ ਲੱਗਾ ਸੰਮੀ ਖਾਨ, ਕਹਿੰਦੇ ਜਦ
ਹੂੰ ਰਿਪੁਦਮਨ ਸਿੰਘ ਹੁਣ ਵੀ ਬਹੁਤ ਵਧੀਆ ਲਿਖਦੇ ਆ, ਮੈਂ ਸੁਣਦਾ ਹੁੰਦਾ ਉਹਨਾਂ ਨੂੰ।
ਹਾਂਜੀ ਹਾਂਜੀ, ਉਹ ਤੁਸੀਂ ਵੱਡੇ ਆ ਜੀ ਗਿਆਨੀ ਜੀ, ਉਹਨਾਂ ਤੋਂ ਤੁਹਾਡੇ ਵਰਗੇ ਗੁਰਮੁਖਾਂ ਦੇ ਬਚਨ ਸੁਣ ਕੇ ਹੀ ਗੁਰੂ ਮਹਾਰਾਜ ਬਖਸ਼ਿਸ਼ ਕਰਦਾ।
ਹਾਂ। ਨਹੀਂ ਨਹੀਂ। ਹੂੰ
ਉਹ ਕਹਿਣ ਲੱਗੇ ਜੀ, ਕਹਿੰਦੇ ਜਦ ਕੀਤੇ ਵਾਰ ਪਠਾਣ ਦੇ ਗਏ ਖਾਲੀ ਸਾਰੇ, ਉਹਨੇ ਭੱਜਣ ਲਈ ਮੈਦਾਨ ਚੋਂ ਕਰ ਲਏ ਤਿਆਰੇ, ਉਹਦੇ ਸਾਹਮਣੇ ਹੋ ਕੇ ਹਰੀ ਸਿੰਘ ਮਾਰੇ ਲਲਕਾਰੇ, ਕਹਿੰਦਾ ਠਹਿਰ ਜਾ ਸੰਮੀ ਖਾਨ ਓਏ, ਤੈਨੂੰ ਮੌਤ ਵਗਾਰੇ, ਕੀਤਾ ਵਾਰ ਜਾਂ ਲੱਖਪੁਰ ਵਾਲਿਆ ਕਰਤਾ ਦੋ ਫਾੜੇ।
ਹੂੰ ਦੋ
ਇੱਕ ਨਹੀਂ ਰਹਿਣ ਦਿੱਤਾ। ਉਹਦੇ ਉਹ ਸ਼ਮਸ਼ੀਰ ਦਾ ਵਜਦ ਵੇਖੋ, ਉਹਦੇ ਲੱਕ ਤੱਕ ਸ਼ਮਸ਼ੀਰ ਉਤਰ ਗਈ, ਉਹ ਦਾੜ ਕਰਦਾ ਡਿੱਗਾ ਤੇ ਦੁਸ਼ਮਣ ਦੀ ਫੌਜ ਨੂੰ ਭਾਜੜ ਪੈ ਗਈ। ਉੱਥੇ ਫਿਰ ਇੱਕ ਜਿਹੜਾ ਪੰਜ ਹੱਥਾ ਸੀ ਨਾ, ਨਿਹਾਲ ਸਿੰਘ ਸੀ, ਉਹ ਭੱਜੀ ਜਾਂਦੀ ਫੌਜ ਦੇ ਪਿੱਛੇ ਭੱਜ ਕੇ ਚਲੇ ਗਏ।
ਹੂੰ
ਤੇ ਸਰਦਾਰ ਸਾਹਿਬ ਨੇ ਵੇਖਿਆ ਵੀ ਇਹ ਕਿਤੇ ਮੂਹਰਿਓਂ ਕੋਈ ਹੋਰ ਦੁਸ਼ਮਣ ਦੀ ਫੌਜ ਨਾ ਨਾ ਆ ਜਾਏ।
ਹੂੰ ਹੂੰ
ਫਿਰ ਉਸੇ ਤਰ੍ਹਾਂ ਹੋਇਆ, ਜਦੋਂ ਉਹ ਖੈਬਰ ਦਰੇ ਦੇ ਵਿੱਚ ਦੀ ਲੈ ਕੇ ਨਾ ਘੋੜਾ, ਇੱਕ ਉਹ ਛੁਪੇ ਬੈਠੇ ਸੀ ਦੁਸ਼ਮਣ, ਉਹਨਾਂ ਨੇ ਫਿਰ ਗੋਲੀ ਚਲਾ ਦਿੱਤੀ। ਉਹ ਜਦੋਂ ਗੋਲੀ ਚਲਾਈ, ਉਹ ਗੋਲੀਆਂ ਸਿੱਧੀਆਂ ਹਿੱਕ ਵਿੱਚ ਲੱਗੀਆਂ। ਉਹ ਜਿੱਧਰੋਂ ਗੋਲੀਆਂ ਆਈਆਂ ਸੀ, ਦੇਖੋ ਸੂਰਮਾ ਕਿੰਨੀ ਤਕਨੀਕ, ਕਿੰਨੀ ਟ੍ਰੇਨਿੰਗ, ਸਿੱਧਾ ਘੋੜਾ ਉੱਧਰ ਲੈ ਕੇ ਗਏ, ਉਹ ਦੋਨੇ ਝੜਕਾ ਤੇ ਪਰ ਉਹ ਫੱਟ ਬਹੁਤ ਜ਼ਿਆਦਾ ਲੱਗ ਗਿਆ। ਫਿਰ ਘੋੜਾ ਲੈ ਕੇ ਉਹ ਮੋੜ ਕੇ ਤੇ ਆਪਣੇ ਕਿਲ੍ਹੇ ਦੇ ਅੰਦਰ ਆ ਗਏ ਸੀ।
ਹੂੰ
ਆ ਕੇ ਦੱਸਿਆ, ਫਿਰ ਪੂਰੀ ਕੋਸ਼ਿਸ਼ ਕੀਤੀ ਵੀ ਜਿਹੜਾ ਇਹ ਖੂਨ ਵਹਿ ਰਿਹਾ ਇਹ ਰੁਕਿਆ ਜਾਂ ਰੁਕੇ, ਪਰ ਸਰਦਾਰ ਸਾਹਿਬ ਕਹਿਣ ਲੱਗੇ ਵੀ ਹੁਣ ਮੇਰਾ ਸਮਾਂ ਆ ਗਿਆ ਸ਼ਹਾਦਤ ਦਾ, ਸ਼ਹੀਦੀ ਹੋਣੀ ਆ, ਪਰ ਇੱਕ ਗੱਲ ਯਾਦ ਰੱਖਿਓ ਜਥੇਦਾਰ ਜੀ, ਉਨੇ ਸਮੇਂ ਤੱਕ ਇਹ ਮੇਰੀ ਸ਼ਹੀਦੀ ਦੀ ਗੱਲ ਬਾਹਰ ਨਾ ਖਬਰ ਦੇ ਜਾਵੇ ਜਦੋਂ ਤੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਹੀਂ ਆ ਜਾਂਦੇ।
ਹੂੰ ਹੂੰ ਖਬਰ, ਹਾਂ।
ਜਿਹੜਾ ਸੂਰਮਾ ਸਾਰੀ ਉਮਰ Sikh com ਦੇ ਲਈ, Sikh ਰਾਜ ਦੇ ਲਈ ਜੰਗਾਂ ਯੁੱਧਾਂ ਦੇ ਵਿੱਚ ਜਿੰਨਾ ਚਿਰ ਉਹ ਸਰੀਰ ਦੇ ਵਿੱਚ ਰਿਹਾ, ਉਹ ਕੁਰਬਾਨੀ ਕਰਦਾ ਰਿਹਾ, ਤੇ ਉਹ ਸ਼ਹਾਦਤ ਤੋਂ ਬਾਅਦ ਵੀ ਬਾਹਰ ਇੰਨਾ ਡਰ ਆ ਕਿ ਕਿਸੇ ਦੀ ਜ਼ਰੂਰਤ ਨਹੀਂ ਪਈ ਕਿ ਅੰਦਰ ਆ ਜਾਣ।
ਹੂੰ ਹੂੰ
ਤੇ ਜਾਂਦੇ ਉਹ ਜਦੋਂ ਕਹਿੰਦੇ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਆਏ ਨਾ, ਉਹਨਾਂ ਨੇ ਕਿਹਾ ਵੀ ਜਮਰੌਦ ਦਾ ਕਿਲ੍ਹਾ ਤੇ ਪਠਾਣਾਂ ਦੇ ਹੱਥ ਨਹੀਂ ਆਇਆ, ਪਰ ਅੱਜ ਸਾਡਾ Sikh ਰਾਜ ਦਾ ਥੰਮ ਡਿੱਗ ਪਿਆ।
ਪਿੱਛੇ ਜੀ ਅਸੀਂ ਗੁਰਦਿਆਲ ਸਿੰਘ ਜੀ ਫਿਲਮ ਵੇਖ ਕੇ ਆਏ ਸੀ, ਅਕਾਲ ਫਿਲਮ।
ਅੱਛਾ ਜੀ।
ਕਾਫੀ ਚਲੋ ਵਾਦ ਵਿਵਾਦ ਵੀ ਬੜਾ ਚੱਲਦਾ ਰਿਹਾ ਉਸ ਬਾਰੇ, ਪਰ ਜਿਹੜੀ ਮੈਂ ਵੇਖ ਕੇ ਆਇਆ ਫਿਲਮ ਤੇ ਉਹਦੇ ਵਿੱਚ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ Sikh ਸਿਧਾਂਤ ਦੀਆਂ ਜਿਹੜੇ ਡਾਇਲਾਗ ਨੇ ਜਾਂ ਚੀਜ਼ਾਂ ਪੇਸ਼ ਕੀਤੀਆਂ ਗਈਆਂ ਨੇ।
ਜੀ ਜੀ
ਚਲੋ ਠੀਕ ਆ, ਪੂਰਾ ਕੋਈ ਨਹੀਂ ਹੁੰਦਾ, ਗਲਤੀਆਂ ਸਭ ਕੋ ਹੋ ਜਾਂਦੀਆਂ ਨੇ, ਪਰ ਆਪਾਂ ਨੂੰ ਉਹ ਸੁਧਾਰ ਜਿਹੜਾ ਵਾ ਉਸ ਤਰੀਕੇ ਨਾਲ ਇੱਕ ਪੋਜ਼ੀਟਿਵ ਥਿੰਕਿੰਗ ਦੇ ਵਿੱਚ, ਕਿਉਂਕਿ ਜੇ ਆਪਾਂ ਬਿਲਕੁਲ ਵਿਰੋਧ ਕਰਨ ਲੱਗ ਪਏ ਤੇ ਕਿਸੇ ਨੇ ਵੀ ਇਸ ਪਾਸੇ ਪੈਸਾ ਨਹੀਂ ਲਾਉਣਾ।
ਬਿਲਕੁਲ, ਉਹ ਤਾਂ ਹੈ ਹੀ ਹੈ ਜੀ, ਬਿਲਕੁਲ ਜੀ।
ਤੇ ਜਿਹੜੇ ਬੱਚੇ ਅੱਜ ਕੋਈ ਚਾਰ ਸਾਹਿਬ ਦੇ ਫਿਲਮ ਆਈ ਸੀ ਜਾਂ ਹੋਰ, ਬੜਾ ਬੱਚਿਆਂ ਦੇ ਉੱਤੇ ਉਹਨੇ ਨੌਜਵਾਨਾਂ ਉੱਪਰ, ਔਰ ਉਹਨਾਂ ਦਿਨਾਂ ਦੇ ਵਿੱਚ ਤਖਤਾਂ ਦੇ ਉੱਤੇ ਅੰਮ੍ਰਿਤ ਸੰਚਾਰ ਦੀ ਗਿਣਤੀ ਬੜੀ ਵੱਧ ਗਈ ਸੀ।
ਹਾਂਜੀ, ਵੱਧ ਗਏ ਸੀ। ਹਾਂਜੀ ਬਿਲਕੁਲ,
ਹਾਂਜੀ, ਤੇ ਇਹ ਫਿਲਮ ਦੀ ਆਰੰਭਤਾ ਦੇ ਵਿੱਚ ਨਾ ਉਹ ਜਿੱਦਾਂ ਮੈਨੂੰ ਲੱਗਦਾ ਵੀ ਸ਼ਾਇਦ ਹਰੀ ਸਿੰਘ ਨਲੂਏ ਦਾ ਹੀ ਸੀਨ, ਮਤਲਬ ਕਿ ਇੱਕ ਜਿਵੇਂ 1 ਲੱਖ ਸ਼ਹਿਰਾ ਦਿਖਾਉਂਦੇ ਨੇ ਉਹ ਵੀ, ਉਹ ਦਿਖਾਉਂਦੇ ਆ ਵੀ ਤੇ ਉਹ ਜਿਹੜੀਆਂ ਫੌਜਾਂ ਸਨ ਨਾ ਚੜ੍ਹ ਕੇ ਆ ਰਹੀਆਂ, ਉਹ ਕਹਿੰਦੀਆਂ ਅਜੇ ਜਿਉਂਦਾ ਵੀ, ਅਜੇ ਜਿਉਂਦਾ ਹੈ, ਕਿਉਂਕਿ ਇੱਕ ਖੌਫ ਬੜਾ ਸੀ ਇਸ ਸ਼ਹਿ ਬੜਾ।
ਉਹ ਦਿਖਾਇਆ ਹੋਣਾ ਜੀ ਜੀ, ਅਜੇ ਜਿਉਂਦਾ ਉਹਦਾ ਖੌਫ ਸੀ ਉਹ ਤਾਂ। ਦੇਖੋ ਜੀ, ਜਿੱਦਾਂ ਹੁਣ ਆਪਾਂ ਪਹਿਲਾਂ ਗੱਲ ਕੀਤੀ ਸੀ ਨਾ ਜੀ, ਦੇਖੋ ਆਪਣੇ ਇਤਿਹਾਸ ਵਿੱਚੋਂ ਹੀ ਆਪਾਂ ਨੂੰ ਅੱਗੇ ਸਭ ਕੁਝ ਮਿਲਦਾ। ਜਦੋਂ ਨਾਦਰ ਸ਼ਾਹ ਇਹ ਕਹਿੰਦਾ ਨਾ ਵੀ ਮੇਰੇ ਤੋਂ ਡਰੇ ਨਹੀਂ ਨਾ, ਤੋਂ ਅੱਜ ਵੀ ਤੁਸੀਂ ਦੇਖ ਲਓ ਜਿਹੜੇ ਲੋਕ ਜ਼ਾਲਮ ਲੋਕ ਆ, ਹੁਣ ਵੀ ਆਪਾਂ ਕਿਸੇ ਦਾ ਨਾਂ ਨਾ ਵੀ ਲਈਏ ਤਾਂ ਉਹਨਾਂ ਤੋਂ ਲੋਕ ਕਈ ਵਾਰ ਸੋਚਦੇ ਨਾ, ਤੇ ਤੁਸੀਂ ਸਾਡੇ ਇਤਿਹਾਸ 'ਚ ਵੇਖੋ, ਜਦੋਂ ਆਪਣੇ ਇਤਿਹਾਸ ਵਿੱਚ ਦੇਖੋ, ਜਦੋਂ ਮੱਸੇ ਰੰਗੜ ਦਾ ਸਿਰ ਵੱਢਿਆ ਭਾਈ ਮਹਿਤਾਬ ਸਿੰਘ ਨੇ ਤੇ ਸੁੱਖਾ ਸਿੰਘ ਜੀ ਜਦੋਂ ਆਏ ਬੀਕਾਨੇਰ ਦੀ ਧਰਤੀ, ਜਥੇਦਾਰ ਬੁੱਢਾ ਸਿੰਘ ਨੇ ਜਦੋਂ ਆਖਿਆ ਜੀ, ਆਪਾਂ ਹੁਣ ਬੁੱਢਾ ਜੋੜ ਦਰਸ਼ਨ ਕਰਕੇ ਆਏ ਆ ਨਾ ਜੀ, ਤੇ ਉਹ ਜਿਸ ਵੇਲੇ ਵੱਢ ਕੇ ਸਿਰ ਟੰਗਿਆ ਨਾ ਦੁਸ਼ਟ ਦਾ, ਉੱਥੇ ਗਿਆਨੀ ਜੀ ਇਹ ਰੌਲਾ ਪੈ ਗਿਆ, ਸਿੰਘ ਆ ਗਏ, ਸਿੰਘ ਆ ਗਏ, ਸਿੰਘ ਆ ਗਏ।
ਹੂੰ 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 ਬੀਕਾਨੇਰ ਜੰਗਲਾਂ ਚੋਂ ਦਰਸ਼ਨ ਕਰਕੇ ਆਏ ਸੀ। ਹੂੰ।
ਕਹਿੰਦੇ ਇਹ ਨਹੀਂ ਦੇਖੇ ਵੀ ਸਿੰਘ ਆਏ ਕਿੰਨੇ ਆ, ਸਿੰਘ ਤੇ ਦੋ ਹੀ ਸੀ ਨਾ।
ਹਾਂ, ਦੋ ਹੀ ਸੀ।
ਉਹ ਡਰ ਹੀ ਇੰਨਾ ਪੈਦਾ ਹੋ ਗਿਆ ਵੀ ਸਿੰਘ ਆ ਗਿਆ, ਵੀ ਹੁਣ ਇੱਥੇ ਪਤਾ ਨਹੀਂ ਕੀ ਹੋ ਜਾਣਾ। ਜਿਹਦਾ ਮੱਸਾ ਰੰਗੜੇ ਦਾ ਸਿਰ ਹੀ ਵੱਢਤਾ ਦੁਸ਼ਟ ਦਾ, ਤੇ ਨੇਜੇ ਟੰਗ ਕੇ ਲੈ ਗਏ।
ਹੂੰ
ਇਸ ਕਰਕੇ ਇਸੇ ਤਰ੍ਹਾਂ ਹੀ ਸਰਦਾਰ ਹਰੀ ਸਿੰਘ ਜੀ ਨਲੂਆ ਜੀ ਦਾ ਜਿਹੜਾ ਨਾਮ ਸੀ ਨਾ, ਉਹ ਸੀ, ਕਿਉਂਕਿ ਜਿਹੜਾ ਦੁਸ਼ਟ ਆ, ਜਿਹੜਾ ਦੁਸ਼ਮਣ ਆ, ਉਹ ਫਿਰ ਸੂਰਮਿਆਂ ਦੇ ਕੋਲੋਂ ਡਰਦਾ ਤਾਂ ਹੈ ਹੀ ਹੈ।
ਹੂੰ। ਅੱਛਾ, 30 ਅਪ੍ਰੈਲ 1837 ਜੀ ਉਹਨਾਂ ਦੀ ਸ਼ਹਾਦਤ ਹੁੰਦੀ ਹੈ ਤੇ ਇੱਕ ਚੜ੍ਹਿਆ ਹੋਇਆ ਸੂਰਜ ਸੀ ਉਹ ਦਿਨ ਅਸਤ ਹੋ ਗਿਆ, ਕੌਮ ਦਾ ਇੱਕ ਹੀਰਾ ਕਹਿ ਲਓ।
37 37 ਸ਼ਹਾਦਤ ਹੋਈ। ਹਾਂਜੀ, ਉਹ ਅਸਤ ਹੋ ਹਾਂਜੀ।
ਸੋ ਗਿਆਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਬਹੁਤ ਵਧੀਆ ਜਾਣਕਾਰੀ ਸੀ ਹਰੀ ਸਿੰਘ ਜੀ ਨਲੂਆ ਦੇ ਬਾਰੇ ਅੱਜ ਦਰਸ਼ਕਾਂ ਦੇ ਨਾਲ, ਸਰੋਤਿਆਂ ਦੇ ਨਾਲ ਇਸ ਚੈਨਲ ਦੇ ਮਾਧਿਅਮ ਰਾਹੀਂ ਸਾਂਝੀ ਕੀਤੀ ਹੈ। ਤੇ ਇਸੇ ਤਰੀਕੇ ਦੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਖ-ਵੱਖ ਜਿਹੜੇ ਸਾਡੇ Sikh itihaas, ਗੁਰ ਇਤਿਹਾਸ ਦੇ ਜਿਹੜੇ ਪੰਨੇ ਹਨ, ਉਹ ਸੰਗਤਾਂ ਦੇ ਨਾਲ ਰੂਬਰੂ ਕਰਦੇ ਰਵਾਂਗੇ। ਔਰ ਇਸ ਤੋਂ ਇਲਾਵਾ ਵੀ ਜਿਵੇਂ ਸਮਾਜਿਕ ਸਰੋਕਾਰ ਨੇ ਜਾਂ ਧਾਰਮਿਕ ਸਰੋਕਾਰ ਨੇ, ਰਾਜਨੀਤਿਕ ਦੇ ਮੁੱਦੇ ਹਨ ਜਾਂ ਨਸ਼ਿਆਂ ਦੀ ਗੱਲ ਹੁੰਦੀ ਆ ਜਾਂ ਕੋਈ ਵੀ ਜਿਹੜੀਆਂ ਸਮਾਜਿਕ ਮੁੱਦੇ ਕੋਈ ਵੀ ਨੇ, ਇਹ ਚੈਨਲ 'ਤੇ ਸਮੇਂ-ਸਮੇਂ 'ਤੇ ਜਿਹੜੇ ਨੇ ਉਸ ਸਰੋਤਿਆਂ ਨਾਲ ਸਾਂਝੇ ਕੀਤੇ ਜਾਂਦੇ ਹਨ। ਸੋ ਅੱਜ ਦਾ ਜਿਹੜਾ ਜਿਤਨਾ ਵੀ ਆਪਾਂ ਲਾਈਵ ਕੀਤਾ, ਜਿਹੜਾ ਆਪਣਾ ਰਿਕਾਰਡ ਹੋਇਆ ਹੈ, ਇਹ ਜਿੰਨੇ ਵੀ ਸਰੋਤਿਆਂ ਨੇ ਸੁਣਿਆ ਹੈ ਤੇ ਉਹਦੇ ਵਿੱਚ ਤੁਹਾਨੂੰ ਹਰੀ ਸਿੰਘ ਜੀ ਨਲੂਏ ਦੇ ਜੀਵਨ ਬਾਰੇ ਹੋਰ ਵੀ ਕੋਈ ਜਾਣਕਾਰੀ ਹੋਵੇ, ਜ਼ਰੂਰ ਆਪ ਜੀ ਕਮੈਂਟਾਂ ਦੇ ਰਾਹੀਂ ਜਿਹੜਾ ਹੇਠਾਂ ਵੀਡੀਓ ਦੇ ਜਿਹੜੇ ਕਮੈਂਟ ਆਪਾਂ ਲਿਖਦੇ ਹੁੰਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਉਹ ਜਿਹੜੀ ਜਾਣਕਾਰੀ ਹੈ ਉਹ ਤੁਸੀਂ ਜ਼ਰੂਰ ਦਿਆ ਜੇ। ਤੇ ਅੱਜ ਦਾ ਤੁਹਾਨੂੰ ਜਿਹੜਾ ਸਾਰਾ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰ ਰਹੇ ਹਾਂ ਕਿ ਜਿਹੜਾ ਇਹ ਪ੍ਰੋਗਰਾਮ ਹੈ ਤੁਹਾਨੂੰ ਕਿਵੇਂ ਲੱਗਿਆ, ਇਹ ਵੀ ਫੀਡਬੈਕ ਸਾਨੂੰ ਜ਼ਰੂਰ ਦਿਆ ਜੇ, ਤਾਂ ਕਿ ਅਸੀਂ ਇਹੋ ਜਿਹੜੇ ਕੰਟੈਂਟ ਨੇ ਉਹ ਹੋਰ ਵਧੀਆ ਤਰੀਕੇ ਦੇ ਨਾਲ ਆਪ ਜੀਆਂ ਤੱਕ ਰੱਖ ਸਕੀਏ ਜੀ। ਸੋ ਫਤਿਹ ਦੇ ਨਾਲ ਅਸੀਂ ਅੱਜ ਦੇ ਇਸ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।